ਕਹਿੰਦਾ ਵਾਹਿਗੁਰੂ ਮਾਰੇ ਗਏ, ਉਹ ਵਾਹਿਗੁਰੂ ਮਾਰੇ ਗਏ। ਮੈਂ ਕਮਾਲ ਮੰਨਦਾ ਵੀ ਲੋਕ ਹਜੇ ਵੀ ਭੋਲੇ ਆ। ਲੋਕ ਸੋਚਦੇ ਕੀ ਆ ਵੀ ਇਹ ਯਾਰ ਕੁਦਰਤ ਦੀ ਮਾਰ ਆ, ਵੀ ਖਾਨੀ ਪਰਮਾਤਮਾ ਕਰੀ ਜਾਂਦਾ। ਪਰ ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਮੈਨ ਮੇਡ ਨੇ, ਲੋਕਾਂ ਨੂੰ ਇਹ ਸਮਝਣ ਦੀ ਲੋੜ ਆ ਵੀ ਇਹ ਜਿਹੜੇ ਹੜ੍ਹ ਆਏ ਵੇ ਆ ਨਾ, ਇਹ ਲੀਡਰਾਂ ਦੇ ਲਿਆਏ ਵੇ ਹੜ੍ਹ ਆ। ਅੱਜ ਪਾਣੀ ਪਾਣੀ ਪੰਜਾਬ ਹੋਇਆ ਪਿਆ। ਅਸਲ ਦੇ ਵਿੱਚ ਪਾਣੀ ਪਾਣੀ ਕੀ ਆ, ਅਸੀਂ ਕਹਿੰਦੇ ਨਾ ਪੰਜਾਬੀ 'ਚ ਇੱਕ ਮੁਹਾਵਰਾ ਵੀ ਪਾਣੀ ਪਾਣੀ ਹੋਣਾ, ਵੀ ਸ਼ਰਮ ਆਉਣੀ ਮੈਂ ਉਹ ਹੁੰਦੀ ਆ। ਪਾਣੀ ਪਾਣੀ ਤਾਂ ਲੀਡਰਾਂ ਨੂੰ ਹੋਣਾ ਚਾਹੀਦਾ, ਪਰ ਇਹ ਬੜੀ ਬੇਸ਼ਰਮੀ ਮਾ ਕੇ ਬੇਸ਼ਰਮ ਕੌਮ ਆ। ਮੈਂ ਤਾਂ ਇੱਕ ਗੱਲ ਜਾਣਦਾ ਵੀ ਜੇ ਕਿਤੇ ਚੁਟਕਲਿਆਂ ਨਾਲ ਰੱਬ ਮੰਨਦਾ ਹੁੰਦਾ ਨਾ, ਤਾਂ ਮੇਰੇ ਖਿਆਲ 'ਚ ਭਗਵੰਤ ਮਾਨ ਰੱਬ ਨੂੰ ਮਨਾ ਲੈਂਦਾ। ਸਭ ਤੋਂ ਵੱਡਾ ਕਾਰਨ ਜਿਹੜਾ ਮਾ ਕਿ ਇਹ ਸਾਰੀ ਕਰੋਪੀ ਦਾ ਹੈਗਾ, ਉਹ ਕੀ ਆ? ਰਿਸ਼ਵਤਖੋਰੀ ਜਿਹੜੇ ਅਫਸਰਾਂ ਦੀ ਆ। ਜੇ ਤੁਸੀਂ ਰਿਕਾਰਡ ਦੇ ਜਾ ਕੇ ਆਰਟੀਆਈ ਪਾ ਕੇ ਪੁੱਛੋਗੇ ਨਾ, ਲਗਭਗ ਪਿਛਲੇ ਟਾਈਮ 'ਚ ਸੌ ਕਰੋੜ ਰੁਪਏ ਦੇ ਨੇੜੇ ਇਹਨਾਂ ਨੇ ਹੜ੍ਹ ਦੇ ਪ੍ਰਬੰਧਨ ਤੇ ਲਾਇਆ। ਇੱਕ ਵੀ ਟਰਾਲੀ ਮੈਂ ਕਹਿਣਾ ਮਿੱਟੀ ਦੀ ਕਿਸੇ ਬੰਨ ਤੇ ਪਾਈ ਦਿਖਾ ਦਿਓ ਯਾਰ। ਇਹ ਸ਼ਰਮ ਵਾਲੀ ਗੱਲ ਆ। ਜੇ ਸੌ ਕਰੋੜ ਰੁਪਈਆ ਕੀ ਆ ਆਇਆ ਪ੍ਰਬੰਧਨ ਤੇ, ਤਾਂ ਜੋ ਚਾਲੀ ਕਰੋੜ ਤਾਂ ਗਿਆ ਬਾਈ ਜੀ ਚੰਡੀਗੜ੍ਹ ਬੈਠੇ ਅਫਸਰਸ਼ਾਹੀ ਨੂੰ। ਚਾਲੀ ਕਰੋੜ ਕੀ ਆ ਲਗਭਗ ਜਿਹੜਾ ਹੈਗਾ ਉਹ ਮਿਨਿਸਟਰਾਂ ਦੇ ਘਰਾਂ 'ਚ ਵਗ ਗਿਆ, ਤੇ ਜਿਹੜਾ ਵੀਹ ਕਰੋੜ ਰੁਪਈਆ ਹੈਗਾ ਉਹ ਹੜ੍ਹਾਂ ਦੇ ਪ੍ਰਬੰਧਨ ਵਾਸਤੇ ਹੁਣ ਕੀਤਾ ਜਾ ਰਿਹਾ, ਜਿਹੜਾ ਸਰਕਾਰ ਜਿਹੜੀ ਭੇਜ ਰਹੀ ਆ, ਉਹ ਪਾਣੀ 'ਚ ਹੀ ਰੁੜ ਜਾਣਾ, ਕਿਉਂਕਿ ਹੁਣ ਲਾਇਆ ਬੰਨ ਨਹੀਂ ਖੜਦਾ। ਹਰਿਆਣੇ ਵਾਲੇ ਤੇ ਰਾਜਸਥਾਨ ਵਾਲਿਆਂ ਨੂੰ ਮੈਂ ਕਹਿਣਾ ਵੀ ਥਾਪੀ ਮਾਰ ਕੇ ਉਹਨਾਂ ਨੂੰ ਕਹੇ ਵੀ ਆ ਜਾਓ ਹੁਣ, ਠੀਕ ਹੈ ਨਾ। ਤੁਸੀਂ ਯਾਰ ਪਾਣੀ ਤੋਂ ਹਿੱਸਾ ਮੰਗਣ ਮਾ ਕੇ ਬੇਸ਼ਰਮੀ ਨਾਲ ਆ ਖੜਦੇ ਹੋ। ਅੱਜ ਜੇ ਅਸੀਂ ਡੁੱਬਦੇ ਆ, ਜਿਹੜਾ ਬੰਦਾ ਬਾਈ ਮਾਰ ਝੱਲਦਾ, ਅਸਲ 'ਚ ਪਾਣੀ ਦਾ ਹੱਕ ਉਸੇ ਦਾ ਹੀ ਹੁੰਦਾ। ਕੁਦਰਤ ਦਾ ਵੀ ਨਿਯਮ ਤਾਂ ਹੈਗੀ ਹੈਗਾ, ਮੈਂ ਕਹਿਣਾ ਵੀ ਇੰਟਰਨੈਸ਼ਨਲ ਪੱਧਰ ਤੇ ਵੀ ਲਾ ਬਣਿਆ ਹੋਇਆ। ਤਾਂ ਅੱਜ ਸਾਡਾ ਲੋੜ ਸੀ ਕਿ ਅੱਜ ਲੋਕਾਂ ਨੂੰ ਕੀ ਆ ਅਹਿਸਾਸ ਕਰਾਉਣ ਦੀ, ਠੀਕ ਹੈ ਨਾ। ਪਰ ਅੱਜ ਮੁੱਖ ਮੰਤਰੀ ਸਾਡਾ ਤਮਿਲਨਾਡੂ ਦੇ ਵਿੱਚ ਕੀ ਆ ਲੰਗਰ ਵਰਤਾ ਰਹੇ ਆ, ਜਿਵੇਂ ਕਹਿੰਦਾ ਨੀਰੋ ਬੰਸਰੀ ਵਜਾ ਰਿਹਾ ਸੀ, ਰੋਮ ਉੱਜੜ ਰਿਹਾ ਸੀ। ਅੱਜ ਪੰਜਾਬ ਉੱਜੜ ਰਿਹਾ ਯਾਰ, ਸਾਡਾ ਮੁੱਖ ਮੰਤਰੀ ਕੀ ਕਰ ਰਿਹਾ? ਮੈਂ ਕਹਿਣਾ ਵੀ ਅੱਜ ਭਗਵੰਤ ਮਾਨ ਲੈ ਕੇ ਆਪਦਾ ਲਾਮ ਲਸ਼ਕਰ ਜਾ ਕੇ ਨਾ ਬੀਬੀਐਮਬੀ ਤੇ ਬਹਿ ਕੇ ਫਲੱਡ ਗੇਟ ਖੋਲਣ ਦੇ ਵਿੱਚ ਕੀ ਆ, ਮੈਂ ਕਹਿਣਾ ਫੜ ਲੈਣ ਬਾਂਹ ਜਾ ਕੇ ਉੱਥੇ ਉਹਨਾਂ ਦੀ, ਕਹਿ ਦੇਣ ਵੀ ਅਸੀਂ ਨਹੀਂ ਛੱਡਣ ਦਿੰਦੇ ਭਾਈ, ਪਹਿਲਾਂ ਸਾਡਾ ਹੱਲ ਕਰ ਦਿਓ। ਪੌਂਗ ਡੈਮ ਆ ਜਿਹੜਾ ਬਿਆਸ ਦਰਿਆ ਤੇ ਬਣਿਆ ਹੋਇਆ, ਉੱਥੇ ਤੇਰਾਂ ਸੌ ਨੱਬੇ ਡੇਂਜਰ ਦੇ ਉੱਤੇ ਨਿਸ਼ਾਨ ਲੱਗਿਆ ਹੋਇਆ ਜਦੋਂ ਅਸੀਂ ਜਾਂਦੇ ਆ, ਤਾਂ ਉੱਥੇ ਜਿਹੜਾ ਪਾਣੀ ਹੈਗਾ ਤੇਰਾਂ ਸੌ ਇਕਾਨਵੇਂ ਫੁੱਟ ਕੀ ਆ ਚੜ੍ਹ ਚੁੱਕਿਆ। ਜਦ ਤੇਰਾਂ ਸੌ ਇਕਾਨਵੇਂ ਇੱਕ ਦਿਨ ਚ ਤਾਂ ਚੜ੍ਹਿਆ ਨਹੀਂ। ਭਾਖੜਾ ਡੈਮ ਆ ਸੋਲਾਂ ਸੌ ਅੱਸੀ ਫੁੱਟ ਦੇ ਉੱਤੇ ਕੀ ਆ ਡੇਂਜਰ ਦਾ ਨਿਸ਼ਾਨ ਲੱਗਿਆ, ਕੱਲ ਸੋਲਾਂ ਸੌ ਇਕਹੱਤਰ ਤੇ ਸੀ, ਅੱਜ ਉਦੋਂ ਕੀ ਆ ਲੈਵਲ ਉਹਦਾ ਅਪ ਹੋ ਚੁੱਕਿਆ, ਉਹ ਵੀ ਖਤਰੇ ਦੇ ਲੈਵਲ ਤੇ ਪਹੁੰਚਾਇਆ ਗਿਆ। ਇਸੇ ਤਰ੍ਹਾਂ ਜਿਹੜਾ ਮੈਂ ਕਿ ਰਣਜੀਤ ਸਾਗਰ ਡੈਮ ਆ ਰਾਵੀ ਦਰਿਆ ਤੇ ਬਣਿਆ ਹੋਇਆ, ਉਹਦਾ ਲਗਭਗ ਸਤਾਰਾਂ ਸੌ ਇਕੱਤੀ ਫੁੱਟ ਦੇ ਉੱਤੇ ਨਿਸ਼ਾਨ ਲੱਗਿਆ, ਉਹਦਾ ਲਗਭਗ ਟੱਪ ਹੀ ਚੁੱਕਿਆ। ਤਾਂ ਹੀ ਇਸੇ ਕਰਕੇ ਉੱਥੇ ਕੀ ਨੁਕਸਾਨ ਵੀ ਹੋ ਰਿਹਾ। ਤਾਂ ਜਿਹੜੇ ਨੁਕਸਾਨ ਹੋਏ ਆ ਇਹ ਡੈਮਾਂ ਦੀ ਮਿਸਮੈਨੇਜਮੈਂਟ ਕਰਕੇ ਹੋਇਆ। ਜਿਹੜੇ ਡੈਮਾਂ ਦੇ ਉੱਤੇ ਮੈਂ ਕਿ ਉੱਥੇ ਬੋਰਡ ਬਣਾਏ ਹੋਏ ਆ, ਅਸਲ ਦੇ ਵਿੱਚ ਉਹ ਬੋਰਡਾਂ ਦੇ ਬਾਈ ਜੀ ਪੂਰੀ ਤਰ੍ਹਾਂ ਤਿਆਰ ਕੀਆ ਸੈਂਟਰ ਦਾ ਹੋਇਆ ਖੜਾ, ਤੇ ਸੈਂਟਰ ਨੇ ਤਾਂ ਪਹਿਲੀ ਕਿਸਾਨੀ ਡੋਬਣੀ ਆ। ਪੰਜਾਬ ਦੇ ਵਿੱਚ ਲਗਭਗ ਇੱਕ ਲੱਖ ਏਕੜ ਤੋਂ ਪਲੱਸ ਜਿਹੜਾ ਏਰੀਆ ਡੁੱਬ ਚੁੱਕਿਆ, ਤੇ ਆਉਣ ਵਾਲੇ ਟਾਈਮ 'ਚ ਇਹ ਨਹੀਂ ਪਤਾ ਕਿੰਨਾ ਕੁ ਏਰੀਆ ਹੋਰ ਹੜ੍ਹਾਂ ਦੀ ਚਪੇਟ ਦੇ ਵਿੱਚ ਆਉਣਾ। ਹੁਣ ਉੱਥੇ ਮੂੰਹ ਚੱਕ ਕੇ ਮੈਂ ਕਿ ਜਿਹੜਾ ਮੰਤਰੀ ਹੈਗਾ, ਉਹ ਮੰਤਰੀ ਬੜੀ ਬੇਸ਼ਰਮੀ ਨਾਲ ਮੈਂ ਕਿਸੇ ਰਾਣੇ ਗੁਰਜੀਤ ਦੇ ਬੇਟੇ ਨੂੰ ਕਿਹਾ ਸੀ, ਕਹਿੰਦਾ ਦੋ ਸੌ ਕਰੋੜ ਸਾਡੇ ਕੋਲੇ ਵਾਧੂ ਪਿਆ ਪੈਸਾ, ਅਸੀਂ ਕਹਿੰਦਾ ਵੀ ਨੁਕਸਾਨ ਨਹੀਂ ਹੋਣ ਦਿੰਦੇ। ਦੋ ਸੌ ਕਰੋੜ ਦਾ ਸੱਤਰ ਹਜ਼ਾਰ ਦਾ ਕਿੱਲੇ ਦਾ ਝੋਨਾ ਹੁੰਦਾ, ਜੇ ਇੱਕ ਲੱਖ ਤਾਂ ਇਦੋਂ ਪਹਿਲਾਂ ਡੁੱਬ ਚੁੱਕਿਆ, ਖਤਮ ਹੋ ਚੁੱਕਿਆ, ਜੇ ਇੱਕ ਲੱਖ ਨਾਲ ਜੇ ਆਪਾਂ ਗੁਣਾ ਕਰੀਏ ਬਾਈ ਲਗਭਗ ਸੱਤ ਸੌ ਕਰੋੜ ਰੁਪਈਆ ਹੋ ਗਿਆ। ਤੇ ਜਿਹੜਾ ਦੋ ਸੌ ਕਰੋੜ ਇਹ ਲਾਉਣ ਦੀਆਂ ਗੱਲਾਂ ਕਰਦੇ ਆ, ਉਹ ਦੋ ਸੌ ਕਰੋੜ ਲੋਕ ਵੀ ਭਲੀ ਭਾਂਤ ਜਾਣਦੇ ਆ। ਏ ਆਈ ਦਾ ਟਾਈਮ ਆ, ਤੁਹਾਨੂੰ ਐਡਵਾਂਸ ਦੇ ਵਿੱਚ ਪਹਿਲਾਂ ਪਤਾ ਲੱਗ ਜਾਂਦਾ ਮੀਂਹ ਕਦੋਂ ਪੈਣਾ, ਕਿੰਨਾ ਪੈਣਾ ਤੇ ਕਿੱਥੇ ਪੈਣਾ। ਤਾਂ ਉਸ ਚੀਜ਼ ਨੂੰ ਯੂਜ਼ ਕਰਕੇ ਮੈਂ ਕਹਿਣਾ ਤੁਸੀਂ ਆਲਰੇਡੀ ਪਹਿਲਾਂ ਹੀ ਵੀਹ ਵੀਹ ਤੀਹ ਤੀਹ ਕਿਊਸਕ ਪਾਣੀ ਕੀ ਆ, ਤੀਹ ਤੀਹ ਹਜ਼ਾਰ ਕਿਊਸਕ ਪਾਣੀ ਪਹਿਲਾਂ ਰਿਲੀਜ਼ ਕੀਤਾ ਹੁੰਦਾ ਤਾਂ ਟੱਪ ਜਾਂਦਾ ਪਾਣੀ। ਹੁਣ ਤੁਸੀਂ ਪਿੱਛੋਂ ਸੌ ਕਿਊਸਕ ਪਾਣੀ ਛੱਡਦੇ ਹੋ, ਮੂਹਰੇ ਰਸਤਾ ਲੰਘਣ ਨੂੰ ਬਾਈ ਜੀ ਵੀਹ ਕਿਊਸਕ ਦਾ ਵੀ ਹੈ ਨਹੀਂ, ਸਾਰੇ ਮਾ ਕੇ ਖਰਾਬ ਹੋਏ ਵੇ, ਕਿਤੇ ਮਾ ਕੇ ਪਾਸਿਆਂ ਦੇ ਬੰਨ ਹੈ ਨਹੀਂ। ਤਾਂ ਜਿਹੜਾ ਅੱਸੀ ਕਿਊਸਕ ਅੱਸੀ ਹਜ਼ਾਰ ਕਿਊਸਕ ਪਾਣੀ ਆ ਉਹਦਾ ਪਿੰਡਾਂ 'ਚ ਹੀ ਖਿਲਰੂਗਾ ਤੇ ਉਹ ਮਾਰ ਕਰੂਗਾ। ਪਹਿਲੀ ਗੱਲ ਤਾਂ ਸਰਕਾਰ ਨੂੰ ਐਡਵਾਂਸ ਦੇ ਵਿੱਚ ਮੈਂ ਕਹਿਣਾ ਵੀ ਡੈਮਾਂ ਦੇ ਵਿੱਚ ਪਹਿਲੀ ਉਨੀ ਕੁ ਜਗ੍ਹਾ ਬਣਾਉਣੀ ਚਾਹੀਦੀ ਆ, ਤੇ ਟਾਈਮ ਟੂ ਟਾਈਮ ਕੀ ਆ ਥੋੜਾ ਥੋੜਾ ਪਾਣੀ ਰਿਲੀਜ਼ ਕਰਦੇ ਰਹਿੰਦੇ ਤਾਂ ਬਹੁਤਾ ਨੁਕਸਾਨ ਮੈਂ ਕਿ ਇਹ ਤੋਂ ਕੀ ਆ ਬਚਿਆ ਜਾ ਸਕਦਾ ਸੀ।
ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਝੱਲ ਰਿਹਾ ਤੇ ਜੇਕਰ ਹੜ੍ਹਾਂ ਤੋਂ ਹੜ੍ਹ ਪੀੜਤ ਲੋਕਾਂ ਦੇ ਨਾਲ ਗੱਲਬਾਤ ਕਰੀਏ ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਰਕਾਰ ਦਾ ਜਿਸ ਪੱਧਰ ਦਾ ਫਰਜ਼ ਬਣਦਾ ਸੀ, ਜੋ ਜ਼ਿੰਮੇਵਾਰੀ ਬਣਦੀ ਸੀ, ਉਹ ਸਰਕਾਰ ਦੇ ਵੱਲੋਂ ਨਹੀਂ ਨਹੀਂ ਨਿਭਾਈ ਗਈ। ਹਾਲਾਂਕਿ ਜੇਕਰ ਮੰਤਰੀ, ਐਮਐਲਏ ਜਾਂ ਮੁੱਖ ਮੰਤਰੀ ਸਾਹਿਬ ਦੀ ਖੁਦ ਦੀ ਮੰਨੀਏ ਤਾਂ ਇਸ ਨੂੰ ਕੁਦਰਤੀ ਕਰੋਪੀ ਕਹਿੰਦੇ ਨੇ ਕਿ ਜ਼ਿਆਦਾ ਮੀਂਹ ਆਏ ਨੇ ਜਿਸ ਦੇ ਕਰਕੇ ਇਹ ਵੈਸਾ ਕੁਛ ਹੈ। ਪਿਛਲੇ ਦਿਨਾਂ ਦੇ ਵਿੱਚ ਅਸੀਂ ਸੁਲਤਾਨਪੁਰ ਏਰੀਏ ਦੇ ਵਿੱਚ ਜਾਂਦੇ ਹਾਂ, ਉੱਥੇ ਰਾਣਾ ਗੁਰਜੀਤ ਹੋਰਾਂ ਦੇ ਨਾਲ ਵੀ ਮੁਲਾਕਾਤ ਹੁੰਦੀ ਹੈ ਜਾਂ ਹੋਰ ਲੋਕਾਂ ਨਾਲ ਮੁਲਾਕਾਤ ਹੁੰਦੀ ਹੈ, ਉਹ ਕਹਿੰਦੇ ਨੇ ਕਿ ਇਹ ਮੈਨ ਮੇਡ ਹੈ। ਹਾਲਾਂਕਿ ਜੋ ਜ਼ਿੰਮੇਵਾਰੀ ਸਰਕਾਰ ਦੇ ਵੱਲੋਂ ਨਿਭਾਈ ਜਾਣੀ ਚਾਹੀਦੀ ਸੀ ਸਾਫ਼ ਸਫਾਈ ਦੀ, ਉਹ ਨਹੀਂ ਨਿਭਾਈ ਗਈ, ਜਿਸ ਦੇ ਕਰਕੇ ਐਸਾ ਕੁਝ ਜਿਹੜਾ ਹੋਇਆ ਹੈ। ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਵਾਕਿਆ ਦੇ ਵਿੱਚ ਜੋ ਹੜ੍ਹ ਪੰਜਾਬ ਦੇ ਵਿੱਚ ਇਸ ਵੇਲੇ ਨੇ ਉਹ ਮੈਨ ਮੇਡ ਨੇ ਜਾਂ ਫਿਰ ਇਹ ਕੁਦਰਤੀ ਕਰੋਪੀ ਹੈ। ਮੇਰੇ ਨਾਲ ਲੋਕ ਅਧਿਕਾਰ ਲਹਿਰ ਤੋਂ ਬਾਈ ਰੁਪਿੰਦਰ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ, ਫਿਰ ਅਗਲੀ ਗੱਲਬਾਤ ਵਧਾਂਗੇ। ਬਾਈ ਜੀ ਸਵਾਗਤ rmb television.
R M B television ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਇਹ ਇਹ ਚੀਜ਼ ਸਮਝਾਇਓ, ਜਿਹੜੇ ਜਿਸ ਤਰ੍ਹਾਂ ਦੇ ਨਾਲ ਹੁਣ ਪੰਜਾਬ ਹੜ੍ਹਾਂ ਦੀ ਮਾਰ ਹੇਠ ਆ, ਲੋਕ ਤਰਾਹ ਤਰਾਹ ਕਰ ਰਹੇ ਨੇ, ਬਹੁਤ ਏਰੀਆ ਦੇ ਵਿੱਚ ਹਾਲੇ ਵੀ ਰੈੱਡ ਅਲਰਟ ਆ, ਪਾਣੀ ਹਾਲੇ ਹੋਰ ਛੱਡਿਆ ਜਾਣਾ, ਕਿਉਂਕਿ ਇਸ ਪਾਣੀ ਦੇ ਨਾਲ ਹੀ ਬਹੁਤੇ ਜ਼ਮੀਨਾਂ, ਬਹੁਤੇ ਘਰ ਜਿਹੜੇ ਆ ਉਹ ਉਜਾੜੇ ਵੱਲ ਨੇ, ਪਰ ਜੇ ਹੋਰ ਛੱਡਿਆ ਗਿਆ ਤਾਂ ਫਿਰ ਤਾਂ ਮੈਨੂੰ ਲੱਗਦਾ ਸੀ ਤਬਾਹੀ ਬਹੁਤ ਵੱਡੀ, ਮੰਜ਼ਰ ਬਹੁਤ ਵੱਡਾ ਹੈ। ਪਹਿਲਾਂ ਇਹ ਸਮਝਾਇਓ ਕਿ ਇਹਨੂੰ ਮੈਨ ਮੇਡ ਮੰਨਦੇ ਹੋ ਜਾਂ ਫਿਰ ਵਾਕਿਆ 'ਚ ਕੁਦਰਤੀ ਕਰੋਪੀ ਆ, ਤੇ ਜੇ ਮੈਨ ਮੇਡ ਹੈ ਤਾਂ ਫਿਰ ਮੈਨ ਮੇਡ ਕਿਵੇਂ ਆ ਇਹ?
ਸਭ ਤੋਂ ਵੱਡੀ ਗੱਲ ਤਾਂ ਬਾਈ ਨਾ ਇੱਕ ਸਾਰੇ ਭਰਾਵਾਂ ਨੇ ਨਾ ਇੱਕ ਵੀਡੀਓ ਦੇਖੀ ਕੱਲ੍ਹ ਦੇ ਦਿਨ ਵਾਇਰਲ ਹੋਈ ਸੀ, ਜਿਹਦੇ ਵਿੱਚ ਇੱਕ ਬਜ਼ੁਰਗ ਜਦੋਂ ਕੀ ਆ ਬੰਨ ਮਾ ਕੇ ਟੁੱਟ ਜਾਂਦਾ ਨਾ, ਮਾ ਕੇ ਬੰਨ ਰਹੇ ਹੁੰਦੇ, ਦੂਜੇ ਪਾਸੇ ਪਾਣੀ ਨਿਕਲ ਜਾਂਦਾ, ਤਾਂ ਉਹ ਕਹਿੰਦਾ ਵਾਹਿਗੁਰੂ ਮਾਰੇ ਗਏ, ਉਹ ਵਾਹਿਗੁਰੂ ਮਾਰੇ ਗਏ। ਮੈਂ ਕਮਾਲ ਮੰਨਦਾ ਵੀ ਲੋਕ ਹਜੇ ਵੀ ਭੋਲੇ ਆ, ਲੋਕ ਸੋਚਦੇ ਕੀ ਆ ਵੀ ਇਹ ਯਾਰ ਕੁਦਰਤ ਦੀ ਮਾਰ ਆ, ਵੀ ਖਾਨੀ ਪਰਮਾਤਮਾ ਕਰੀ ਜਾਂਦਾ। ਪਰ ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਮੈਨ ਮੇਡ ਨੇ, ਪਹਿਲੀ ਗੱਲ ਮੈਂ ਲੋਕਾਂ ਨੂੰ ਇਹ ਸਮਝਣ ਦੀ ਲੋੜ ਆ ਵੀ ਇਹ ਜਿਹੜੇ ਹੜ੍ਹ ਆਏ ਵੇ ਆ ਨਾ, ਇਹ ਲੀਡਰਾਂ ਦੇ ਲਿਆਏ ਵੇ ਹੜ੍ਹ ਆ। ਅੱਜ ਪਾਣੀ ਪਾਣੀ ਪੰਜਾਬ ਹੋਇਆ ਪਿਆ। ਅਸਲ ਦੇ ਵਿੱਚ ਪਾਣੀ ਪਾਣੀ ਕੀ ਅਸੀਂ ਕਹਿੰਦੇ ਨਾ ਪੰਜਾਬੀ 'ਚ ਇੱਕ ਮੁਹਾਵਰਾ ਵੀ ਪਾਣੀ ਪਾਣੀ ਹੋਣਾ ਵੀ ਸ਼ਰਮ ਆਉਣੀ ਮੈਂ ਕਿ ਉਹ ਹੁੰਦੀ ਆ। ਪਾਣੀ ਪਾਣੀ ਤਾਂ ਲੀਡਰਾਂ ਨੂੰ ਹੋਣਾ ਚਾਹੁੰਦੇ ਆ, ਪਰ ਇਹ ਬੜੀ ਬੇਸ਼ਰਮੀ ਮੈਂ ਕਿ ਬੇਸ਼ਰਮ ਕੌਮ ਆ। ਤੇ ਜਿਹੜੀ ਸ਼ਰੇਆਮ ਕੀ ਆ ਕਹਿ ਕੀ ਰਹੀ ਆ, ਕਹਿੰਦੇ ਜੀ ਕੁਦਰਤੀ ਕਰੋਪੀ ਹੈਗੀ ਆ। ਉਹ ਮੈਂ ਕਹਿੰਦਾ ਕੁਦਰਤੀ ਕਰੋਪੀ ਹੁੰਦੀ ਲੋਕ ਜਰ ਲੈਂਦੇ। ਅੱਜ ਲੋਕ ਕੀ ਇੰਨੇ ਕੁ ਤਪੇ ਪਏ ਜਿਹੜੇ ਸਿਆਣੇ ਸੂਝਵਾਨ ਲੋਕ ਉੱਥੇ ਗਾਲਾਂ ਕੱਢੀ ਜਾਂਦੇ ਆ ਨਾ, ਉਹ ਐਵੇਂ ਨਹੀਂ ਕੱਢਦੇ। ਹੁਣ ਜਿਵੇਂ ਤੁਸੀਂ ਇੱਕ interview ਤੁਹਾਡੀ 'ਚ ਦੇਖਿਆ ਸੀ ਕਿ ਰਾਣਾ ਗੁਰਜੀਤ ਜੀ ਮੈਂ ਕਿ ਜਿਹੜੀ ਗੱਲ ਕਹੀ ਸੀ, ਉਹ ਕਹਿੰਦਾ ਲੋਕਾਂ ਦੀਆਂ ਅੱਖਾਂ ਠੰਡੀਆਂ ਕਰਨ ਆ ਰਹੇ ਆ, ਤੇ ਉਹਨੇ ਕਿਹਾ ਸੀ ਵੀ ਠੰਡੀਆਂ ਕਰਨੀ ਲੋਕ ਕੀ ਹੁਣ ਪਿੱਠ ਸੁਕਾ ਕੇ ਜਾਣਗੇ। ਤੇ ਲੀਡਰਾਂ ਤੋਂ ਲੋਕ ਇੰਨੇ ਕੱਕੇ ਵੇ ਆ ਤੇ ਮੈਨ ਮੇਡ ਲੋਕ ਤਾਂ ਹੁਣ ਇਹ ਸਮਝੀ ਖੜੇ ਆ। ਯਾਰ ਇੱਕ ਕਮਾਲ ਦੀ ਗੱਲ ਆ ਵੀ ਅਸੀਂ ਏ ਆਈ ਦੇ ਦੌਰ 'ਚ ਰਹਿੰਦੇ ਆ। ਅਸੀਂ ਮਹੀਨਾ ਪਹਿਲਾਂ ਕੀ ਐਡਵਾਂਸ ਦੇ ਵਿੱਚ ਪੇਸ਼ਨਗੋਈਆਂ ਕਰੀ ਜਾਂਦੇ ਆ ਕਿ ਹਾਂ ਫਲਾਨੇ ਥਾਂ ਤੇ ਇੰਨੇ ਮੀਂਹ ਪੈਣੇ ਆ ਜੀ, ਆਹ ਦਿਨ ਮੀਂਹ ਆਊਗਾ, ਪਾਰਟਿਕੂਲਰ ਟਾਈਮ ਵੀ ਦੱਸ ਦਿੱਤਾ ਜਾਂਦਾ। ਜਦੋਂ ਸਾਨੂੰ ਇੰਨੀ ਸਾਡੇ ਕੋਲੇ ਹੈਗੀ ਆ, ਫਿਰ ਆ ਬੀਬੀਐਮਬੀ ਕਾਹਦੇ ਵਾਸਤੇ ਬਣਾ ਜਿਹਦੇ ਕੀ ਅਸੀਂ ਰੌਲਾ ਪਾਈ ਤੁਰੇ ਆਉਣੇ ਆ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਕੰਮ ਹੀ ਇਹ ਆ ਕਿ ਫਲੱਡ ਕੰਟਰੋਲ ਕਰਨੇ, ਆਪਦੇ ਕੀ ਆ ਉਹਨਾਂ ਨੂੰ ਬਚਾ ਕੇ ਰੱਖਣਾ ਜਿਹੜੇ ਮਾਕੇ ਬੰਨ ਹੈਗੇ ਆ। ਪਰ ਮੈਂ ਕਹਿਣਾ ਵੀ ਇਹ ਪਹਿਲਾਂ ਉਡੀਕਦੇ ਆ ਵੀ ਜਿੰਨਾ ਚਿਰ ਡੇਂਜਰ ਵਾਲੇ ਖੱਤ ਜਦੋਂ ਮਕੇ ਚੜ੍ਹ ਜਾਂਦਾ ਪਾਣੀ, ਤਾਂ ਫਿਰ ਲੋਕਾਂ ਦੇ ਸਿਰ ਕੀ ਆ ਸਾਰਾ ਡੇਂਜਰ ਸਿੱਟ ਦਿੱਤਾ ਜਾਂਦਾ, ਸਾਰਾ ਖਤਰਾ ਲੋਕਾਂ ਸਿਰ ਮੜ੍ਹ ਦਿੱਤਾ ਜਾਂਦਾ। ਤੇ ਮੁੜ ਕੇ ਫਿਰ ਜਦੋਂ ਫਲੱਡ ਗੇਟ ਖੋਲ੍ਹੇ ਜਾਂਦੇ ਆ, ਹੁਣ ਅਸੀਂ ਦੇਖੀ ਜਾਂਦੇ ਵੀ ਪੰਜਾਬ ਦੇ ਵਿੱਚ ਲਗਭਗ ਇੱਕ ਲੱਖ ਏਕੜ ਤੋਂ ਪਲੱਸ ਜਿਹੜਾ ਏਰੀਆ ਡੁੱਬ ਚੁੱਕਿਆ, ਤੇ ਆਉਣ ਵਾਲੇ ਟਾਈਮ 'ਚ ਇਹ ਨਹੀਂ ਪਤਾ ਕਿੰਨਾ ਕੁ ਏਰੀਆ ਹੋਰ ਹੜ੍ਹਾਂ ਦੀ ਚਪੇਟ ਦੇ ਵਿੱਚ ਆਉਣਾ। ਹੁਣ ਉੱਥੇ ਮੂੰਹ ਚੱਕ ਕੇ ਮੈਂ ਕਿ ਜਿਹੜਾ ਮੰਤਰੀ ਹੈਗਾ, ਉਹ ਮੰਤਰੀ ਬੜੀ ਬੇਸ਼ਰਮੀ ਨਾਲ ਮੈਂ ਕਿਸੇ ਰਾਣੇ ਗੁਰਜੀਤ ਦੇ ਬੇਟੇ ਨੂੰ ਕਿਹਾ ਸੀ, ਕਹਿੰਦਾ ਦੋ ਸੌ ਕਰੋੜ ਸਾਡੇ ਕੋਲੇ ਵਾਧੂ ਪਿਆ ਪੈਸਾ, ਅਸੀਂ ਕਹਿੰਦਾ ਵੀ ਨੁਕਸਾਨ ਨਹੀਂ ਹੋਣ ਦਿੰਦੇ। ਦੋ ਸੌ ਕਰੋੜ ਦਾ ਸੱਤਰ ਹਜ਼ਾਰ ਦਾ ਕਿੱਲੇ ਦਾ ਝੋਨਾ ਹੁੰਦਾ। ਜੇ ਇੱਕ ਲੱਖ ਤਾਂ ਇਦੋਂ ਪਹਿਲਾਂ ਡੁੱਬ ਚੁੱਕਿਆ, ਖਤਮ ਹੋ ਚੁੱਕਿਆ, ਜੇ ਇੱਕ ਲੱਖ ਨਾਲ ਜੇ ਆਪਾਂ ਗੁਣਾ ਕਰੀਏ ਬਾਈ, ਲਗਭਗ ਸੱਤ ਸੌ ਕਰੋੜ ਰੁਪਈਆ ਹੋ ਗਿਆ। ਤੇ ਜਿਹੜਾ ਦੋ ਸੌ ਕਰੋੜ ਇਹ ਲਾਉਣ ਦੀਆਂ ਗੱਲਾਂ ਕਰਦੇ ਆ, ਉਹ ਦੋ ਸੌ ਕਰੋੜ ਲੋਕ ਵੀ ਭਲੀ ਭਾਂਤ ਜਾਣਦੇ ਆ। ਆਪਾਂ ਬਈ ਜਸ਼ ਕਹੀ ਜਾਂਦੇ ਆ ਵੀ ਮੀਂਹ ਪਈ ਜਾਂਦਾ, ਠੀਕ ਹੈ ਨਾ, ਵੀ ਵਿੱਚੇ ਕੁ- ਕੁਦਰਤੀ ਕਰੋਪੀ ਆ ਗਈ। ਇਹ ਮੀਂਹ ਤਾਂ ਸਾਡੇ ਘਰਾਂ ਤੇ ਪੈਂਦਾ ਜਾਂ ਸਾਡੇ ਕੀ ਆ ਛੱਤਾਂ ਤੇ ਪੈਂਦਾ, ਇਹਨਾਂ ਦੇ ਘਰਾਂ 'ਚ ਨੋਟਾਂ ਦਾ ਮੀਂਹ ਪਈ ਜਾਂਦਾ। ਅਸਲ ਦੇ ਵਿੱਚ ਸਭ ਤੋਂ ਵੱਡਾ ਕਾਰਨ ਜਿਹੜਾ ਮੈਂ ਕਿ ਇਹ ਸਾਰੀ ਕਰੋਪੀ ਦਾ ਹੈਗਾ, ਉਹ ਕੀ ਆ? ਰਿਸ਼ਵਤਖੋਰੀ ਜਿਹੜੀ ਅਫਸਰਾਂ ਦੀ ਆ। ਬੜਾ ਕੁਝ ਹੋ ਸਕਦਾ ਸੀ ਬਈ ਇਦੋਂ ਪਹਿਲਾਂ ਜਿਹੜੀ ਮੈਨੇਜਮੈਂਟ ਹੁੰਦੀ ਆ, ਸਰਕਾਰਾਂ ਬਣਾਈਆਂ ਕਾਹਦੇ ਵਾਸਤੇ ਜਾਂਦੀਆਂ ਨੇ ਯਾਰ? ਇਹਨਾਂ ਨੇ ਐਡਵਾਂਸ ਸੋਚਣਾ ਹੁੰਦਾ। ਲੋਕਾਂ ਦੇ ਉਹ ਸਿਰ ਤੇ ਆਈ ਬਿਪਤਾ ਜਿਹੜੀ, ਲੋਕ ਤਾਂ ਵਿਚਾਰੇ ਉਦੋਂ ਖੜੇ ਹੁੰਦੇ ਆ। ਹੁਣ ਜਦੋਂ ਮੇਰੇ ਘਰੇ ਪਾਣੀ ਵੜੂ, ਮੈਂ ਤਾਂ ਉਦੋਂ ਠੱਲ ਲਾਉਂਗਾ, ਪਰ ਸਰਕਾਰਾਂ ਨੂੰ ਤਾਂ ਪਤਾ ਸੀ ਨਾ ਕਿ ਸਾਡੀ ਕੀ ਹੈ ਕਰਤੂਤ, ਕੀ ਹੈ, ਅਸੀਂ ਕੀਤਾ ਕੀ ਹੈ। ਜਿਹੜੇ ਯਾਰ ਸੇਮ ਨਾਲੇ ਬਣੇ ਵੇ ਆ ਜਾਂ ਜਿਹੜੇ ਦੂਜੇ ਬਾਰਿਸ਼ਾਂ ਵਾਸਤੇ ਮੈਂ ਕਿ ਜਿਹੜੇ ਨਾਲੇ ਕੱਢੇ ਵੇ ਆ, ਉਹਨਾਂ ਨਾਲਿਆਂ ਨੂੰ ਤਕੜਾ ਕਿਹਨੇ ਕੀਤਾ? ਪਹਿਲੀ ਗੱਲ ਮੈਂ ਦਾਅਵਾ ਕਰਦਾ, ਫਿਰੋਜ਼ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ ਚਲੇ ਜਾਓ, ਸਭ ਤੋਂ ਵੱਧ ਜਿਹੜਾ ਕੀ ਆ ਮੈਂ ਕਹਿੰਦਾ ਦਰਿਆ ਦਾ ਏਰੀਆ ਰੋਕਿਆ ਵਾ, ਦਬੰਗ ਲੋਕਾਂ ਨੇ ਰੋਕਿਆ ਵਿਆ। ਉਹ ਲੋਕਾਂ ਨੇ ਕੀ ਆ ਸਾਰਾ ਏਰੀਆ ਬਗਲ ਕੇ ਕੀ ਉਹਦੇ ਵਿੱਚ ਆਵਦੀਆਂ ਫਸਲਾਂ ਬੀਜੀ ਬੈਠੇ ਆ। ਜੇ ਕਿਤੇ ਉਹ ਏਰੀਆ ਜਿਹੜੇ ਕੰਮਾਂ ਵਾਸਤੇ ਰੱਖਿਆ ਗਿਆ ਉਹ ਉਸੇ ਵਾਸਤੇ ਰੱਖਿਆ ਹੁੰਦਾ ਤੇ ਸਰਕਾਰ ਨੇ ਪ੍ਰੋਪਰ ਪਾਸਿਆਂ ਤੇ ਮਿੱਟੀ ਪਾ ਕੇ, ਠੀਕ ਹੈ ਨਾ, ਬੰਨ ਤਕੜੇ ਮਾਰੇ ਵੇ ਹੁੰਦੇ ਤਾਂ ਜਿੰਨਾ ਮਰਜ਼ੀ ਪਾਣੀ ਆ ਜਾਂਦਾ, ਟੱਪ ਜਾਂਦਾ। ਪਰ ਮਸਲਾ ਇਹ ਆ ਵੀ ਲੋਕਾਂ ਨੂੰ ਡੋਬਣਾ ਵੀ ਜ਼ਰੂਰੀ ਸੀ। ਸਰਕਾਰਾਂ ਦਾ ਪਹਿਲਾਂ ਹੀ ਵਿਪਤਾ 'ਚ ਪਾ ਕੇ ਰਾਜੀ ਨੇ। ਸੈਂਟਰ ਸਾਡਾ ਕੀ ਆ ਵੈਸੇ ਸਕਾ ਹੈ ਨਹੀਂ, ਉਹਦਾ ਭਾਲਦਾ ਕਿ ਇੱਥੋਂ ਲੋਕ ਉਜੜਨ, ਕਿਉਂਕਿ ਅਸੀਂ ਅੱਖ ਚੱਕ ਪਾਉਣ ਵਾਲੇ ਸੀ ਤੇ ਸਾਨੂੰ ਤਾਂ ਮਾਰਨਾ ਪਹਿਲੀ ਸੈਂਟਰ ਚਾਹੁੰਦਾ। ਤੇ ਮੈਂ ਕਹਿਣਾ ਵੀ ਅੱਜ ਪੰਜਾਬ, ਮੈਂ ਕਿ ਪੁੱਛਣਾ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਹਰਿਆਣੇ ਵਾਲੇ ਤੇ ਰਾਜਸਥਾਨ ਵਾਲਿਆਂ ਨੂੰ ਮੈਂ ਕਹਿਣਾ ਵੀ ਥਾਪੀ ਮਾਰ ਕੇ ਉਹਨਾਂ ਨੂੰ ਕਹੇ ਵੀ ਆ ਜਾਓ ਹੁਣ, ਠੀਕ ਹੈ ਨਾ, ਤੁਸੀਂ ਯਾਰ ਪਾਣੀ ਦੇ ਹਿੱਸਾ ਮੰਗਣ ਮੈਂ ਕਿ ਬੇਸ਼ਰਮੀ ਨਾਲ ਆ ਖੜਦੇ ਹੋ। ਅੱਜ ਜੇ ਅਸੀਂ ਡੁੱਬਦੇ ਹਾਂ, ਜਿਹੜਾ ਬੰਦਾ ਬਾਈ ਮਾਰ ਝੱਲਦਾ ਅਸਲ 'ਚ ਪਾਣੀ ਦਾ ਹੱਕ ਉਸੇ ਦਾ ਹੀ ਹੁੰਦਾ। ਇਹ ਮੈਂ ਕਿ ਕੁਦਰਤ ਮੈਂ ਕਿ ਨਹੀਂ ਹੈਗਾ, ਕੁਦਰਤ ਦਾ ਵੀ ਨਿਯਮ ਤਾਂ ਹੈਗੀ ਹੈਗਾ, ਮੈਂ ਕਹਿਣਾ ਵੀ ਇੰਟਰਨੈਸ਼ਨਲ ਪੱਧਰ ਤੇ ਵੀ ਲਾ ਬਣਿਆ ਹੋਇਆ। ਤਾਂ ਅੱਜ ਸਾਡਾ ਲੋੜ ਸੀ ਕਿ ਅੱਜ ਲੋਕਾਂ ਨੂੰ ਕੀ ਆ ਅਹਿਸਾਸ ਕਰਾਉਣ ਦੀ, ਠੀਕ ਹੈ ਨਾ। ਪਰ ਅੱਜ ਮੁੱਖ ਮੰਤਰੀ ਸਾਡਾ ਤਮਿਲਨਾਡੂ ਦੇ ਵਿੱਚ ਕੀ ਆ ਲੰਗਰ ਵਰਤਾ ਰਹੇ ਆ, ਜਿਵੇਂ ਕਹਿੰਦਾ ਨੀਰੋ ਬੰਸਰੀ ਵਜਾ ਰਿਹਾ ਸੀ, ਰੋਮ ਉੱਜੜ ਰਿਹਾ ਸੀ, ਅੱਜ ਪੰਜਾਬ ਉੱਜੜ ਰਿਹਾ। ਯਾਰ ਸਾਡਾ ਮੁੱਖ ਮੰਤਰੀ ਕੀ ਕਰ ਰਿਹਾ? ਮੈਂ ਤਾਂ ਇੱਕ ਗੱਲ ਜਾਣਦਾ ਵੀ ਜੇ ਕਿਤੇ ਚੁਟਕਲਿਆਂ ਨਾਲ ਰੱਬ ਮੰਨਦਾ ਹੁੰਦਾ ਨਾ, ਤਾਂ ਮੇਰੇ ਖਿਆਲ 'ਚ ਭਗਵੰਤ ਮਾਨ ਰੱਬ ਨੂੰ ਮਨਾ ਲੈਂਦਾ, ਠੀਕ ਹੈ ਨਾ, ਕਿਉਂਕਿ ਲੋਕਾਂ ਨੂੰ ਮਨਾ ਲੈਂਦਾ ਇਹ। ਪਰ ਮੈਂ ਕਹਿਣਾ ਵੀ ਐਂ ਲੋਕੀ ਆ ਜਿਹੜਾ ਇਹ ਹਾਲਾਤ ਨੇ, ਜਿਹੜਾ ਰੱਬ ਪਰਮਾਤਮਾ ਨਾ ਉਹ ਦੇਖੀ ਖੜਾ, ਇਹਨਾਂ ਦੇ ਕਰਤੂਤਾਂ ਦੇਖੀ ਖੜਾ। ਇਹ ਪਾਣੀ ਜਿਹੜਾ ਅੱਜ ਲੋਕਾਂ ਦੇ ਘਰਾਂ 'ਚ ਵੜਿਆ ਨਾ, ਇਹ ਪਾਣੀ ਕੀ ਹੈ ਇਹਨਾਂ ਦੀ ਜੜ ਪੋਲੀ ਕਰ ਰਿਹਾ। ਸਰਕਾਰਾਂ ਦੀ ਜੜ ਪੋਲੀ ਹੋ ਜਾਂਦੀ ਆ। ਤੇ ਮੈਂ ਕਹਿਣਾ ਜੇ ਪਾਣੀ ਕਿਤੇ ਖੜਾ ਰਹਿ ਗਿਆ ਨਾ, ਜਿਵੇਂ ਬੂਟੇ ਸੁੱਕ ਜਾਂਦੇ ਆ, ਇਹ ਸਰਕਾਰ ਵੀ ਸੁੱਕ ਜਾਣੀ ਆ ਜਿਹੜੀ ਅੱਜ ਪੰਜਾਬ 'ਚ ਆ।
ਮੰਤਰੀ ਗੋਇਲ ਸਾਹਿਬ ਨੂੰ ਪਿਛਲੇ ਦਿਨਾਂ ਦੇ ਵਿੱਚ ਜਦੋਂ ਇੱਕ ਵਿਧਾਨ ਸਭਾ ਦੀ ਸਪੀ ਵਿਧਾਨ ਸਭਾ ਦੀ ਜਿਹੜੀ ਉਹਨਾਂ ਦੇ ਵੱਲੋਂ ਬੋਲਿਆ ਹੋਇਆ ਬੋਲ, ਉਹ ਹੁਣ ਵਾਇਰਲ ਹੋ ਰਹੇ ਨੇ, ਜਦੋਂ ਕਹਿੰਦੇ ਸੀ ਕਿ ਮਾਨ ਸਾਹਿਬ ਦੀ ਸਰਕਾਰ ਨੇ ਐਸੇ ਇੰਤਜ਼ਾਮ ਕਰਤੇ, ਉਹ ਕਹਿੰਦੇ ਜੇਕਰ ਹੁਣ ਪਾਣੀ ਸਾਡੇ ਦੇ ਵਿੱਚ ਆਊਗਾ ਤਾਂ ਉਹ ਫਾਇਦੇ ਦੇ ਲਈ ਆਊਗਾ, ਪਾਣੀ ਕਹਿੰਦੇ ਨੁਕਸਾਨ ਕਿਸੇ ਦਾ ਨਹੀਂ ਕਰਦਾ, ਨੁਕਸਾਨ ਦੇ ਲਈ ਪਾਣੀ ਨੇ ਹੁਣ ਨਹੀਂ ਆਉਣਾ।
ਉਹ ਭਾਈ ਮੈਂ ਕਹਿਣਾ ਫਿਰ ਹੁਣ ਜਾਣ ਨਾ ਉੱਥੇ ਜਾ ਕੇ ਲੋਕਾਂ ਨੂੰ ਫਾਇਦਾ ਸਮਝਾਉਣ ਵੀ ਤੁਹਾਡਾ ਫਾਇਦਾ ਹੋ ਰਿਹਾ ਭਾਈ।
ਤੇ ਲੋਕ ਵੀ ਦੱਸ ਦੇਣਗੇ ਸਾਡਾ ਜਿਹੜਾ ਫਾਇਦਾ ਹੋਣਾ, ਤੇ ਲੋਕ ਇਹਨਾਂ ਦਾ ਵੀ ਪੂਰਾ ਫਾਇਦਾ ਕਰ ਦੇਣਗੇ, ਕਿਉਂਕਿ ਲੋਕ ਜਿਹੜੇ ਹੈਗੇ ਨਾ, ਲੋਕਾਂ ਕੋਲੇ ਤਲੈਂਬੜ ਚੱਕੀ ਫਿਰਦੇ ਆ ਲੋਕ, ਠੀਕ ਹੈ ਨਾ। ਤਲੈਂਬੜ ਇਹਨਾਂ ਵਾਸਤੇ ਨਹੀਂ ਚੱਕੇ, ਤਲੈਂਬੜ ਤਾਂ ਹੋਰ ਕੰਮਾਂ ਨੂੰ ਚੱਕਿਆ, ਪਰ ਕੰਮ ਇਹਨਾਂ ਦੇ ਵੀ ਆ ਜਾਣਗੇ। ਜਾ ਕੇ ਦੱਸਣ ਲੋਕਾਂ ਨੂੰ, ਫਾਇਦਾ ਤਾਂ ਸਮਝਾਉਣ ਯਾਰ। ਜਿਹਦਾ ਅੱਜ ਛੱਤ ਡਿੱਗ ਪਈ, ਮੈਂ ਕਹਿੰਦਾ ਇਕੱਲੇ ਅਸੀਂ ਜ਼ਿਮੀਂਦਾਰਾਂ ਦੀ ਫਸਲਾਂ ਦੀ ਗੱਲ ਕਰੀ ਜਾਂਦੇ ਹਾਂ, ਮਜ਼ਦੂਰ ਕਿੱਥੇ ਜਾਊ ਯਾਰ? ਸੱਠ ਪਰਸੈਂਟ ਮਜ਼ਦੂਰ ਬੈਠੇ ਆ, ਠੀਕ ਹੈ ਨਾ। ਉਹਨਾਂ ਦੀ ਭਰਪਾਈ ਕੀ ਆ? ਪਿਛਲੇ ਵਾਰ ਵੀ ਕਹਿੰਦੇ ਜਦੋਂ ਹੜ੍ਹ ਆਏ ਸੀ ਤਾਂ ਉੱਥੇ ਲਗਭਗ ਅਠਾਹਠ ਸੌ ਰੁਪਈਆ ਕਹਿੰਦੇ ਪਰ ਏਕੜ ਮਾ ਕੇ ਮੁਆਵਜ਼ਾ ਦਿੱਤਾ ਗਿਆ ਸੀ, ਬਹੁਤ ਘੱਟ ਨੂੰ ਪੰਦਰਾਂ ਪਰਸੈਂਟ ਲੋਕਾਂ ਨੂੰ ਮਿਲਿਆ ਬਈ।
ਉਹ ਵੀ ਬਹੁਤ ਘੱਟ ਨੂੰ ਮਿਲਿਆ। ਹੂੰ ਹੂੰ
ਤੇ ਮੈਂ ਕਹਿਣਾ ਵੀ ਜੇ ਅਸੀਂ ਵੈਸੇ ਅੰਦਾਜ਼ਾ ਲਾ ਕੇ ਦੇਖੀਏ ਵੀ ਜਿੰਨਾ ਉਜਾੜਾ ਹੋਇਆ, ਤੇ ਸਰਕਾਰ ਦੇ ਪੱਲੇ ਤਾਂ ਪਹਿਲੀ ਤਨਖਾਹ ਦੇਣ ਨੂੰ ਰੁਪਈਆ ਹੈ ਨਹੀਂ, ਤਨਖਾਹਾਂ ਦਾ ਕਰਜ਼ਾ ਚੱਕ ਕੇ ਦਿੱਤੀਆਂ ਜਾ ਰਹੀਆਂ ਨੇ। ਜਿਹੜਾ ਮੁਰਗੀ ਦਾ ਤੇ ਦੂਜਾ ਮੁਆਵਜ਼ਾ ਦੇਣਾ ਸੀ ਨਾ, ਤੇ ਹੁਣ ਲੋਕ ਹਿਸਾਬ ਲੈਣਗੇ ਵੀ ਮੁਆਵਜ਼ਾ ਜਿਹੜਾ ਤੁਸੀਂ ਦਿੰਦੇ ਸੀ।
ਬੱਕਰੀਆਂ ਦਾ।
ਮੈਂ ਤੁਹਾਨੂੰ ਗਰੰਟੀ ਕਰਦਾ ਬਈ, ਇਹ ਮੁੱਖ ਮੰਤਰੀ ਜੀ ਹੁਣ ਜਹਾਜ਼ ਰਾਹੀਂ ਤਾਂ ਗੇੜਾ ਦੇ ਦੇਣ ਦੇ ਲੈਣ, ਪਰ ਲੋਕਾਂ ਦੇ ਵਿੱਚ ਜਾ ਕੇ ਗੇੜਾ ਦੇਣ ਜੋਗੇ ਨਹੀਂ। ਤੇ ਜੇ ਜਾਣਗੇ ਤਾਂ ਫਿਰ ਪੂਰੀ ਸਿਕਿਉਰਿਟੀ ਨਾਲ ਹੀ ਜਾਣਗੇ, ਬਿਨਾਂ ਸਿਕਿਉਰਿਟੀ ਤੋਂ ਹੁਣ ਇਹਨਾਂ ਦੇ ਵਾਸਤੇ ਜਿਵੇਂ ਕਹੇ ਨਾ ਸੱਥਾਂ 'ਚ ਖੜ੍ਹ ਕੇ ਦਿਖਾਉਣ, ਅਕਾਲੀਆਂ ਨੂੰ ਥਾਪੀਆਂ ਮਾਰਦੀ, ਕਾਂਗਰਸੀਆਂ ਨੂੰ, ਮੈਂ ਕਹਿਣਾ ਵੀ ਹੁਣ ਆਪ ਜਾ ਕੇ ਦਿਖਾਉਣ।
ਅੱਛਾ, ਜਿਵੇਂ ਮੁਆਵਜ਼ੇ ਦੀ ਗੱਲ ਚੱਲਦੀ ਹੈ, ਜਿੰਨਾ ਖਰਾਬਾ ਹੁਣ ਤੱਕ ਰੁਪਿੰਦਰ ਬਾਈ ਹੋਇਆ ਆ, ਲੱਗਦਾ ਕਿ ਇੰਨੇ ਖਰਾਬੇ ਦਾ ਮੁਆਵਜ਼ਾ ਪੂਰਨ ਰੂਪ ਦੇ ਵਿੱਚ ਜਿੰਨੇ ਦੇ ਨਾਲ ਮਤਲਬ ਇੱਕ ਕਿਸਾਨ ਦਾ ਗੁਜ਼ਾਰਾ ਚੱਲ ਸਕੇ, ਲੱਗਦਾ ਕਿ ਇੰਨਾ ਇੰਨੇ ਖਰਾਬੇ ਦਾ ਮੁਆਵਜ਼ਾ ਦਿੱਤਾ ਜਾ ਸਕਦਾ ਸਰਕਾਰ ਦੇ ਵੱਲੋਂ?
ਮੈਂ ਕਹਿਣਾ ਵੀ ਮੁਆਵਜ਼ਾ ਦੇਣਾ ਕੋਈ ਔਖਾ ਨਹੀਂ ਹੈ, ਬਾਹਰਲੀਆਂ ਸਰਕਾਰਾਂ ਦਿੰਦੀਆਂ ਨੇ। ਤੇ ਸੱਤ ਸੌ ਕਰੋੜ ਰੁਪਈਆ ਜੇ ਕਿਤੇ ਸਰਕਾਰ ਨੇ ਖਜ਼ਾਨਾ ਢੰਗ ਨਾਲ ਵਰਤਿਆ ਹੁੰਦਾ, ਅਸੀਂ ਤਾਂ ਪਹਿਲਾਂ ਹੀ ਕਹਿਣਾ ਵੀ ਜਿਹੜੀਆਂ ਸਬਸਿਡੀਆਂ ਤੁਸੀਂ ਦਿੰਦੇ ਹੋ ਲੋਕਾਂ ਨੂੰ ਉਹਦੀ ਲੋੜ ਹੈ ਨਹੀਂ, ਠੀਕ ਹੈ ਨਾ। ਤੁਸੀਂ ਸਾਰੇ ਪੰਜਾਬ ਦੇ ਲੋਕਾਂ ਨੂੰ ਮੋਟਰਾਂ ਦੇ ਬਿੱਲ ਮਾਫ ਕਰ ਰੱਖਿਆ ਯਾਰ, ਕੱਲੀ ਕੀ ਆ ਵੋਟ ਦੀ ਸਿਆਸਤ ਦੇ ਪਿੱਛੇ। ਮੈਂ ਕਹਿਣਾ ਉਦੋਂ ਕੁਝ ਵੀ ਰੁਪਈਆ ਨਹੀਂ ਲੱਗਦਾ। ਜਿਹੜਾ ਤੁਹਾਨੂੰ ਮੈਂ ਗੱਲ ਕਰ ਰਿਹਾ ਬਾਈ, ਇੱਕ ਲੱਖ ਏਕੜ ਜੇ ਫਸਲ ਖਰਾਬ ਹੁੰਦੀ ਹੈ ਤਾਂ ਸੱਤਰ ਹਜ਼ਾਰ ਦੇ ਨਾਲ ਸੱਤ ਸੌ ਕਰੋੜ ਰੁਪਈਆ ਬਣਦਾ। ਤਾਂ ਜਿੰਨੀ ਸਬਸਿਡੀਆਂ ਦਿੱਤੀਆਂ ਜਾ ਰਹੀਆਂ ਨੇ ਫਾਲਤੂ ਦੀਆਂ, ਬੱਸ ਕਿਰਾਏ ਜਿਹੜੇ ਮੁਫਤ ਕੀਤੇ ਵੇ ਆ ਯਾਰ, ਇਹਨਾਂ ਚੀਜ਼ਾਂ ਦੇ ਵਿੱਚੋਂ ਖਲ ਜਗਨ ਚੋਂ ਕਿੱਥੇ ਦਾ ਚੰਗੇ ਜਿਹੜਾ ਮੈਂ ਕਿ ਲੀਡਰ ਹੋਣਾ ਬਾਈ। ਇਹੀ ਮੈਂ ਪਹਿਲਾਂ ਵੀ ਸਟਾਰਟਿੰਗ 'ਚ ਗੱਲ ਕੀਤੀ, ਭਗਵੰਤ ਮਾਨ ਕਿਤੇ ਕੀ ਆ ਪਹਿਲੇ ਚਾਰ ਸਾਲਾਂ ਦੇ ਵਿੱਚ ਸਾਰੀਆਂ ਸਬਸਿਡੀਆਂ ਬੰਦ ਕਰ ਦਿੰਦਾ ਤੇ ਮਗਰਲੇ ਇੱਕ ਸਾਲ ਲੋਕ ਰੱਜ ਲੈਂਦੇ, ਠੀਕ ਹੈ ਨਾ। ਪਹਿਲਾਂ ਕੀ ਆ, ਜੇ ਕੁਛ ਤੁਹਾਡੇ ਬੋਝੇ 'ਚ ਹੋਊ ਫੇਰ ਹੀ ਤੁਸੀਂ ਕਿਸੇ ਨੂੰ ਕੁਛ ਦਿਓਗੇ, ਠੀਕ ਹੈ ਨਾ। ਤੁਹਾਡੇ ਬੋਝਾ ਖਾਲੀ ਆ, ਹੁਣ ਖਾਲੀ ਬੋਝੇ 'ਚੋਂ ਕੀ ਆ ਬਾਈ, ਚੁਟਕਲੇ ਹੀ ਨਿਕਲਦੇ ਆ। ਹੁਣ ਇਸੇ ਕਰਕੇ ਇਕੱਲੇ ਚੁਟਕਲੇ ਸੁਣਾ ਸੁਣਾ ਕੇ ਢਿੱਡ ਤਾਂ ਲੋਕਾਂ ਦੇ ਭਰਦੇ ਨਹੀਂ। ਹੁਣ ਜਿਹੜਾ ਸਿਸਟਮ ਬਣ ਗਿਆ, ਇਹ ਬਣ ਸਿਸਟਮ ਦੇ ਵਿੱਚੋਂ ਨਿਕਲਣ ਵਾਸਤੇ ਸਭ ਤੋਂ ਪਹਿਲੀ ਤਾਂ ਲੋਕ ਕੀ ਆ, ਵਾਹਿਗੁਰੂ ਨੂੰ ਕੀ ਆ ਸਵਾਲ ਕਰੀ ਜਾਂਦੇ ਆ, ਪਰਮਾਤਮਾ ਨੂੰ ਮਾ ਕੇ ਕੋਸੀ ਜਾਂਦੇ, ਕੋਸਣਾ ਜਿਹਨੂੰ ਬਣਦਾ ਉਹਨੂੰ ਕੋਸਣ। ਤੇ ਇਕੱਲਾ ਕੋਸੇ ਬਿਨਾਂ ਨਹੀਂ, ਮੈਂ ਕਹਿਣਾ ਹੁਣ ਬਾਂਹ ਫੜਨ ਜਿਹੜੇ ਲੋਕ ਬੈਠੇ ਆ। ਅੱਜ ਅਸੀਂ ਦੇਖ ਰਹੇ ਹਾਂ ਵੀ ਪਿੰਡਾਂ ਦੇ ਵਿੱਚ ਜ਼ਿਮੀਂਦਾਰ ਜਿਵੇਂ ਰੁਪਈਏ ਇਕੱਠੇ ਕਰ ਰਹੇ ਆ। ਅੱਜ ਕਲਿਆਣ ਮੱਲਕੇ ਦੇ ਵਿੱਚ ਗੱਲ ਹੋਈ, ਉੱਥੇ ਵੀ ਲੋਕਾਂ ਨੇ ਪੰਜ ਲੱਖ ਰੁਪਈਆ ਇੱਕ ਪਿੰਡ ਚੋਂ ਇਕੱਠਾ ਕੀਤਾ। ਤਾਂ ਜਿਹੜੇ ਲੋਕ ਦੇਖੋ ਸਾਡਾ ਜਿਹੜਾ ਭਾਈਚਾਰਾ ਤੇ ਸਾਡੇ ਲੋਕਾਂ 'ਚ ਜਿਹੜੀ ਦਇਆ ਭਾਵਨਾ ਹੈਗੀ ਆ, ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਬਖਸ਼ੀ ਆ, ਤਾਂ ਲੋਕ ਕੀ ਆ ਮਣਾ ਮੂੰਹੀ ਰੁਪਈਆ ਇਕੱਠਾ ਕਰ ਰਹੇ ਆ, ਪਰ ਉਹਨੂੰ ਸਹੀ ਢੰਗ ਨਾਲ ਵਰਤਣਾ ਬਹੁਤ ਜ਼ਰੂਰੀ ਆ।
ਹੂੰ
ਮੈਂ ਕਹਿਣਾ ਵੀ ਸਰਕਾਰਾਂ ਨਹੀਂ ਪੂਰਾ ਮੁਆਵਜ਼ਾ ਦੇ ਸਕਦੀਆਂ, ਪਰ ਜੇ ਲੋਕ ਇਕੱਠੇ ਹੋ ਜਾਣ ਤੇ ਲੋਕ ਸਹੀ ਰੂਪ ਦੇ ਵਿੱਚ ਉੱਥੇ ਮਾ ਕੇ ਸਹੀ ਲੋੜਵੰਦ ਨੂੰ ਸਮੱਗਰੀ ਦੇਣੀ ਹੋਵੇ ਤਾਂ ਲਗਭਗ ਗੁਜ਼ਾਰੇ ਜੋਗਾ ਮਾ ਕੇ ਕੀ ਆ ਲੋਕਾਂ ਦਾ ਟਾਈਮ ਪਾਸ ਹੋ ਸਕਦਾ।
ਹੂੰ ਹੂੰ ਹੂੰ
ਬਾਕੀ ਜਿਹੜੀ ਸਮੱਗਰੀ ਉੱਥੇ ਪਹੁੰਚ ਰਹੀ ਆ, ਮੈਂ ਸਾਰਿਆਂ ਨੂੰ ਵੀਰਾਂ ਨੂੰ ਵੀ ਬੇਨਤੀ ਕਰਦਾ ਅਸੀਂ ਕੱਲ ਨੂੰ ਵੀ ਚੱਲਿਆਂ ਤੇ ਪਹਿਲਾਂ ਵੀ ਬਾਈ ਜਾ ਕੇ ਆਏ ਆ। ਮੈਂ ਸਿਰਫ ਉੱਥੇ ਜਿਹੜਾ ਸਿਸਟਮ ਦੇਖਿਆ ਵੀ ਲੋਕਾਂ ਦੇ ਉਹੀ ਚੀਜ਼ਾਂ ਲਿਜਾ ਰਹੇ ਆ ਜਿਹੜੀਆਂ ਚੀਜ਼ਾਂ ਕੀ ਆ ਪਹਿਲਾਂ ਹੀ ਉੱਥੇ ਫਾਲਤੂ ਪਈਆਂ ਨੇ ਤੇ ਰਾਸ਼ਨ ਦੀ ਕੋਈ ਉੱਥੇ ਮਾ ਕੇ ਤੋੜ ਨਹੀਂ ਹੈ। ਜਿਹੜੀ ਚੀਜ਼ਾਂ ਦੀ ਲੋੜ ਹੈਗੀ ਆ ਉੱਥੇ ਉਹ ਬਕਾਇਦਾ ਜਿਹੜੇ ਸਰਕਾਰ ਵੱਲੋਂ ਵੀ ਮੈਂ ਕਹਿਣਾ ਹੈਲਪਲਾਈਨ ਨੰਬਰ ਜਾਰੀ ਕੀਤੇ ਉਹਨਾਂ ਨੰਬਰਾਂ ਤੇ ਗੱਲ ਕਰਕੇ ਲੋਕ ਆਪ ਪਹੁੰਚਦਾ ਕਰਨ, ਹਰੇਕ ਪਿੰਡ ਉੱਥੇ ਚੱਲ ਕੇ ਆਪ ਜਾਵੇ, ਨਾਲੇ ਦੇਖਿਓ ਤੇ ਹਾਲਾਤ ਕੀ ਨੇ ਤੇ ਨਾਲੇ ਫਿਰ ਉੱਥੇ ਇੱਕ ਤਸਵੀਰ ਆਪਦੇ ਮਨ ਦੇ ਵਿੱਚ ਵਸਾ ਕੇ ਲਿਆਵੇ, ਤੇ ਜਿਹਦੇ ਨਾਲ ਫਿਰ ਜਿਹੜਾ ਪਾਣੀ ਪਾਣੀ ਸਰਕ ਮਾ ਕੇ ਲੋਕ ਹੋਏ ਪਏ ਨਾ, ਪਾਣੀ ਪਾਣੀ ਸਰਕਾਰਾਂ ਨੂੰ ਵੀ ਸੱਥਾਂ 'ਚ ਖੜ੍ਹ ਕੇ ਕਰਨ, ਜਿਹੜੇ ਸਵਾਲ ਕਰਨੇ ਬਣਦੇ ਆ। ਤੇ ਬਾਕੀ ਜਿਹੜੇ ਇਹਦੇ ਹੱਲ ਹੈਗੇ ਆ, ਹੁਣ ਲੋਕ ਬਾਈ ਕੀ ਆ ਇਹਦੇ ਹੱਲ ਬਾਰੇ, ਕਿਉਂਕਿ ਅਸੀਂ ਕੀ ਆ ਨਾ ਜਿਵੇਂ ਕੋਹੜ ਕਿਰਲਾ ਕਹਿੰਦੇ ਜਦੋਂ ਠੰਡ ਦੇ ਵਿੱਚ ਨਾ ਬਾਹਰ ਨਿਕਲ ਕੇ ਫਿਰ ਖੱਡ ਪੱਟਣ ਦੀ ਸੋਚਦਾ, ਜਦੋਂ ਧੁੱਪ ਜੀ ਖਿੰਡੇ ਆਉਂਦੀ ਆ ਫਿਰ ਭੁੱਲ ਜਾਂਦੇ ਆ। ਜਦੋਂ ਮੈਂ ਕਹਿਣਾ ਵੀ ਥੋੜ੍ਹੇ ਜਿਹੇ ਹੋਣਗੇ, ਸਾਡਾ ਕੀ ਆ ਲੋਕਾਂ ਦਾ ਐਡਾ ਕੁ ਬਈ ਮੈਂ ਕਿਹੜੇ ਦਿਲ ਆ, ਲੋਕ ਬੜੀ ਛੇਤੀ ਭੁੱਲ ਜਾਂਦੇ ਆ, ਠੀਕ ਹੈ ਨਾ। ਤੇ ਲੋਕਾਂ ਨੇ ਫੇਰ ਵਿਸਾਰ ਦੇਣਾ ਵਾ ਕਿ ਜਦੋਂ ਆਹ ਹੜ੍ਹ ਲੰਘ ਗਏ, ਲੋਕਾਂ ਨੇ ਲੋਕਾਂ ਦੀ ਬਾਂਹ ਫੜਨੀ ਆ, ਸਰਕਾਰਾਂ ਦਾ ਬਾਂਹ ਛੁਡਾ ਕੇ ਭੱਜ ਗਈਆਂ।
ਅੱਛਾ, ਜੇ ਸਰਕਾਰ ਦੇ ਪੱਧਰ ਤੋਂ ਮੰਨੀਏ ਤਾਂ ਜਿਹੜੇ ਕੰਮ ਨਹੀਂ ਹੋਏ ਉਹ ਜਿਵੇਂ ਹਾਲਾਂਕਿ ਸਰਕਾਰ ਇਹਨੂੰ ਕੁਦਰਤੀ ਕਰੋਪੀ ਕਹਿ ਰਹੀ ਹੈ, ਲੋਕ ਕਹਿੰਦੇ ਨੇ ਕਿ ਇਹ ਇਹ ਚੀਜ਼ਾਂ ਮੈਨ ਮੇਡ ਨੇ। ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਸਰਕਾਰ ਨੂੰ ਕਰਨੀਆਂ ਚਾਹੀਦੀਆਂ ਸੀ ਜਿਸ ਦੇ ਕਰਕੇ ਇਹਨਾਂ ਚੀਜ਼ਾਂ ਨੂੰ ਰੋਕਿਆ ਜਾ ਸਕਦਾ ਸੀ, ਇਹਨਾਂ ਚੀਜ਼ਾਂ ਨੂੰ ਘਟਾਇਆ ਜਾ ਸਕਦਾ ਸੀ ਹੜ੍ਹਾਂ ਨੂੰ?
ਸਭ ਤੋਂ ਵੱਡੀ ਗੱਲ ਤਾਂ ਬਾਈ ਮੈਂ ਅੱਜ ਇੱਕ ਕਹਿਣਾ ਵੀ ਮਿਨਿਸਟਰ ਸਾਹਿਬ ਦਾ ਬਿਆਨ ਆ ਵੀ ਦੋ ਸੌ ਕਰੋੜ ਰੁਪਏ ਦੀ ਹੜ੍ਹਾਂ ਵਾਸਤੇ ਰੱਖਿਆ। ਦੋ ਸੌ ਕਰੋੜ ਰੁਪਏ ਚੋਂ ਮੈਂ ਕਹਿਣਾ ਵੀ ਪੰਜਾਹ ਪਰਸੈਂਟ ਸੌ ਕਰੋੜ ਰੁਪਈਆ ਵੀ ਮੈਂ ਕਹਿਣਾ ਵੀ ਇਹਦੇ ਪ੍ਰਬੰਧਨ ਦੇ ਉੱਤੇ ਪਹਿਲਾਂ ਐਡਵਾਂਸ 'ਚ ਲੱਗ ਜਾਂਦਾ। ਤੇ ਇੱਕ ਪ੍ਰੋਪਰ ਤੁਸੀਂ ਨਾ ਜਾ ਕੇ ਹੁਣ ਵੀ ਦੇਖੋਗੇ ਜਿਹੜੇ ਮੈਂ ਕਿ ਚੋ ਹੈਗੇ ਆ ਉੱਥੇ, ਹੋਰ ਜਿਹੜੇ ਏਰੀਏ ਪਏ ਆ ਜਿੱਥੋਂ ਦੀ ਪਾਣੀ ਮੈਂ ਕਿ ਛੱਡਿਆ ਜਾਂਦਾ ਜਿੱਥੇ, ਉਹਨਾਂ ਦੇ ਵਿੱਚ ਬਾਈ ਝਾੜ ਖੜੇ ਆ, ਉਹ ਝਾੜ ਹੀ ਡਾਫ ਬਣ ਜਾਂਦੇ ਆ। ਦੂਜੇ ਜਿਹੜੇ ਹਾਈਵੇ ਨਿਕਲੇ ਵੇ ਆ, ਇਹ ਬੜੇ ਅਨਪਲੈਨਡ ਤਰੀਕੇ ਨਾਲ ਨਿਕਲੇ ਵੇ। ਜਿਹੜੀਆਂ ਸੜਕਾਂ ਹਾਈਵੇ ਕੱਢਤੇ ਨਾ ਵੱਡੇ ਪ੍ਰਧਾਨ ਮੰਤਰੀ ਕੇ ਸੈਂਟਰ ਨੇ ਕੱਢੇ ਆ ਭਾਰਤਮਾਲਾ ਵਾਲੇ, ਇਹ ਬਾਈ ਡਾਫ ਲੱਗ ਰਹੀ ਹੈ ਇਹਨਾਂ ਦੀ।
ਭਾਰਤਮਾਲਾ।
ਅੱਗੇ ਦਾ ਕੀ ਆ ਪਾਣੀ ਖਿੱਲਰ ਜਾਂਦਾ ਸੀ, ਹੁਣ ਤਾਂ ਡਾਫ ਬਣ ਕੇ ਕੀ ਆ ਸਗੋਂ ਇਹੀ ਪਿੰਡ ਡੋਬ ਰਹੇ ਆ। ਇਹਦੀ ਪ੍ਰੋਪਰ ਮੈਨੇਜਮੈਂਟ ਇਹਦੇ ਵਿੱਚ ਦੀ ਥਾਂ ਥਾਂ ਦੇ ਉੱਤੇ ਕੀ ਆ ਰੱਖਣੇ ਚਾਹੀਦੇ ਸੀਗੇ, ਜਿਹੜੇ ਮੈਂ ਕਿ ਲਾਂਘੇ ਹੁੰਦੇ ਜਾਂ ਹੋਰ ਉਹਨਾਂ ਦਾ ਕਿ ਪਾਣੀ ਕੀ ਆ ਖਿੰਡ ਜਾਂਦਾ, ਇੱਕ ਥਾਂ ਤੇ ਮਾਰ ਨਾ ਕਰਦਾ। ਦੂਜੀ ਗੱਲ ਜਿਹੜੀ ਤੁਸੀਂ ਗੱਲ ਕੀਤੀ ਆ ਵੀ ਹੁਣ ਮੈਂ ਇੱਕੋ ਗੱਲ ਦੱਸਦਾ ਵੀ ਮੈਨੇਜਮੈਂਟ ਬਕਾਇਦਾ ਜੇ ਤੁਸੀਂ ਰਿਕਾਰਡ ਦੇ ਜਾ ਕੇ ਆਰ ਟੀ ਆਈ ਪਾ ਕੇ ਪੁੱਛੋਗੇ ਨਾ, ਲਗਭਗ ਪਿਛਲੇ ਟਾਈਮ 'ਚ ਸੌ ਕਰੋੜ ਰੁਪਏ ਦੇ ਨੇੜੇ ਇਹਨਾਂ ਨੇ ਹੜ੍ਹ ਦੇ ਪ੍ਰਬੰਧਨ ਤੇ ਲਾਇਆ। ਇੱਕ ਵੀ ਟਰਾਲੀ ਮੈਂ ਕਹਿਣਾ ਮਿੱਟੀ ਦੀ ਕਿਸੇ ਬੰਨ੍ਹ ਤੇ ਪਾਈ ਦਿਖਾ ਦਿਓ ਯਾਰ। ਇਹ ਸ਼ਰਮ ਵਾਲੀ ਗੱਲ ਆ। ਜੇ ਸੌ ਕਰੋੜ ਰੁਪਈਆ ਕੀ ਆ ਆਇਆ ਪ੍ਰਬੰਧਨ ਤੇ, ਤਾਂ ਉਹ 'ਚੋਂ ਚਾਲੀ ਕਰੋੜ ਤਾਂ ਗਿਆ ਬਾਈ ਜੀ ਚੰਡੀਗੜ੍ਹ ਬੈਠੇ ਅਫਸਰਸ਼ਾਹੀ ਨੂੰ। ਚਾਲੀ ਕਰੋੜ ਕੀ ਆ ਲਗਭਗ ਜਿਹੜਾ ਹੈਗਾ ਉਹ ਮਿਨਿਸਟਰਾਂ ਦੇ ਘਰਾਂ 'ਚ ਵਗ ਗਿਆ। ਤੇ ਜਿਹੜਾ ਵੀਹ ਕਰੋੜ ਰੁਪਈਆ ਹੈਗਾ ਉਹ ਹੜ੍ਹਾਂ ਦੇ ਪ੍ਰਬੰਧਨ ਵਾਸਤੇ ਹੁਣ ਕੀਤਾ ਜਾ ਰਿਹਾ, ਜਿਹੜਾ ਸਰਕਾਰ ਜਿਹੜੀ ਭੇਜ ਰਹੀ ਆ, ਉਹ ਪਾਣੀ 'ਚ ਹੀ ਰੁੜ ਜਾਣਾ, ਕਿਉਂਕਿ ਹੁਣ ਲਾਇਆ ਬੰਨ੍ਹ ਨਹੀਂ ਖੜਦਾ। ਬੰਨ੍ਹ ਲਾਏ ਜਿਹੜੇ ਤੁਸੀਂ ਕੀ ਆ ਪਹਿਲਾਂ, ਹੁਣ ਤੁਸੀਂ ਐਂ ਲਾ ਲਓ ਆਪਾਂ ਖੇਤਾਂ 'ਚ ਪਾਣੀ ਲਾਉਣੇ ਆ, ਜਦੋਂ ਬਾਈ ਖਾਲ ਚੜ੍ਹਦਾ ਆਪਾਂ ਕੀ ਆ ਨੱਕੇ ਦੋ ਹੋਰ ਪਹਿਲਾਂ ਵੱਢ ਦਿੰਨੇ ਆ ਤਾਂ ਕਿ ਕੀ ਆ ਸਾਡੀ ਵੱਟ ਨਾ ਟੁੱਟੇ, ਠੀਕ ਹੈ। ਉਵੇਂ ਇੱਕ ਜੀ ਆਮ ਗਲੀ ਦੇ ਵਿੱਚ ਛੋਟੀ ਜਿਹੀ ਮੈਨੇਜਮੈਂਟ ਦਾ ਸਮਝਣ ਦੀ ਕੀ ਲੋੜ ਆ ਬਈ, ਜਦੋਂ ਆਪਾਂ ਆਮ ਪਿੰਡ ਦੇ ਵਿੱਚ ਗਲੀ ਦੇ ਵਿੱਚ ਮੰਨ ਕੇ ਚੱਲੋ ਵੀ ਜਦੋਂ ਗੰਦਾ ਪਾਣੀ ਕਰੀ ਨਾਲੀ ਤੋਂ ਬਾਹਰ ਆਉਣ ਲੱਗ ਜਾਂਦਾ ਸੀ, ਉਹ ਕਾਰਨ ਕੀ ਹੁੰਦਾ ਸੀ? ਗਲੀ 'ਚ ਕੀ ਆ ਗਾਰ ਹੁੰਦੀ ਸੀ ਨਾਲੀਆਂ ਦੇ ਵਿੱਚ, ਨਾਲੀਆਂ ਦੇ ਵਿੱਚ ਗਾਰ ਜਦੋਂ ਅਸੀਂ ਕੀ ਆ ਕੱਢ ਕਢਾ ਦਿੰਦੇ ਸੀ ਜਾਂ ਕੱਢ ਦਿੰਦੇ ਸੀ, ਠੀਕ ਹੈ, ਜਦੋਂ ਕੱਢ ਦਿੰਦੇ ਸੀ ਉਹ ਫਲੋ ਪਾਣੀ ਦਾ ਕੀ ਆ ਹੋ ਜਾਂਦਾ ਸੀ, ਪਾਣੀ ਲੰਘ ਜਾਂਦਾ ਸੀ। ਪਰ ਹੁਣ ਮਸਲਾ ਕੀ ਆ ਵੀ ਨਾ ਤਾਂ ਕੀ ਆ ਪ੍ਰੋਪਰ ਸਫਾਈ ਹੋਈ ਆ, ਠੀਕ ਹੈ, ਜਿਹੜੇ ਆ ਸੂਏ ਹੈਗੇ ਆ ਹੋਰ ਹੈਗੇ ਇਹਨਾਂ ਦੇ ਪਾਸਿਆਂ ਤੇ ਕਿਤੇ ਮੈਂ ਕਿ ਮਿੱਟੀ ਨਹੀਂ ਪਾਈ ਗਈ, ਕੋਈ ਹੋਰ ਨਹੀਂ ਕੀਤਾ ਗਿਆ। ਪਹਿਲੀ ਗੱਲ ਤਾਂ ਮੈਂ ਕਹਿਣਾ ਵੀ ਅੱਜ ਜਿਹੜਾ ਹੜ੍ਹਾਂ ਦੇ ਪ੍ਰਬੰਧਨ ਵਾਸਤੇ ਪੈਸਾ ਭੇਜਿਆ ਗਿਆ ਉਹਦਾ ਹਿਸਾਬ ਹੀ ਲੈ ਲੈਣ ਤਾਂ ਇੰਨੇ ਦੇ ਨਾਲ ਹੀ ਮਸਲਾ ਹੱਲ ਹੋ ਜਾਊਗਾ। ਗਾਹਾਂ ਨੂੰ ਪੈਸਾ ਇੰਨਾ ਕੁ ਪੈਸੇ, ਜਿੰਨਾ ਕੁ ਪੈਸਾ ਐਤਕੀ ਲਾਇਆ ਨਾ ਇਹਨਾਂ ਨੇ ਪਹਿਲਾਂ ਕਾਗਜ਼ਾਂ 'ਚ, ਓਨਾ ਪੈਸੇ ਜੇ ਹੜ੍ਹਾਂ ਦੇ ਪ੍ਰਬੰਧਨ ਵਾਸਤੇ ਸਰਕਾਰ ਪ੍ਰੋਪਰ ਲਾ ਦੇ ਤਾਂ ਮੈਂ ਕਹਿਣਾ ਬਈ ਪਾਣੀ ਦਾ ਮਸਲਾ ਹੀ ਹੱਲ ਹੋ ਜੇ। ਦੂਜੀ ਗੱਲ ਜਿਹੜੀ ਅਹਿਮ ਆ, ਜਿਹੜੀ ਮੈਨੇਜਮੈਂਟ ਹੈਗੀ ਆ ਇਹਦੀ, ਹੁਣ ਤੁਸੀਂ ਇਹ ਲਾ ਲਓ ਬਾਈ ਜਿਹੜੇ ਆਪਣੇ ਡੈਮ ਹੈਗੇ ਆ, ਡੈਮਾਂ ਦੇ ਵਿੱਚ ਪਾਣੀ ਅਸੀਂ ਜਦੋਂ ਖਤਰੇ ਦੇ ਲੈਵਲ ਤੱਕ ਪਹਿਲਾਂ ਉਡੀਕੀ ਜਾਣਾ ਵੀ ਖਤਰੇ ਲੈਵਲ ਤੱਕ ਕਦੋਂ ਪਹੁੰਚਦਾ। ਹੁਣ ਤੁਸੀਂ ਮੈਂ ਥੋੜੀ ਜਿਹੀ ਮੈਂ ਫਿਗਰ ਜ਼ਰੂਰ ਕੀ ਆ ਤੁਹਾਡੇ ਨਾਲ ਸਾਂਝੀ ਜ਼ਰੂਰ ਕਰੂੰਗਾ ਵੀ ਤੁਸੀਂ ਇਹ ਲਾ ਲਓ ਪੌਂਗ ਡੈਮ ਆ ਜਿਹੜਾ ਰਾਵੀ ਦਰਿਆ ਦੇ ਉੱਤੇ ਮਾ ਕੇ ਬਣਿਆ ਹੋਇਆ, ਸੌਰੀ ਬਿਆਸ ਦਰਿਆ ਤੇ ਬਣਿਆ ਹੋਇਆ, ਉੱਥੇ ਤੇਰਾਂ ਸੌ ਨੱਬੇ ਡੇਂਜਰ ਦੇ ਉੱਤੇ ਨਿਸ਼ਾਨ ਲੱਗਿਆ ਹੋਇਆ ਜਦੋਂ ਅਸੀਂ ਜਾਂਦੇ ਆ, ਤਾਂ ਉੱਥੇ ਜਿਹੜਾ ਪਾਣੀ ਹੈਗਾ ਤੇਰਾਂ ਸੌ ਇਕਾਨਵੇਂ ਫੁੱਟ ਕੀ ਆ ਚੜ੍ਹ ਚੁੱਕਿਆ। ਜਦ ਤੇਰਾਂ ਸੌ ਇਕਾਨਵੇਂ ਇੱਕ ਦਿਨ 'ਚ ਤਾਂ ਚੜ੍ਹਿਆ ਨਹੀਂ, ਠੀਕ ਹੈ, ਚਲੋ ਮੈਂ ਕਹਿਣਾ ਬਾਰਿਸ਼ਾਂ ਪੈ ਗਈਆਂ, ਤਿੰਨ ਦਿਨਾਂ 'ਚ ਚੜ੍ਹ ਗਿਆ, ਤਾਂ ਏ ਆਈ ਦਾ ਟਾਈਮ ਆ, ਤੁਹਾਨੂੰ ਐਡਵਾਂਸ ਦੇ ਵਿੱਚ ਪਹਿਲਾਂ ਪਤਾ ਲੱਗ ਜਾਂਦਾ ਮੀਂਹ ਕਦੋਂ ਪੈਣਾ, ਕਿੰਨਾ ਪੈਣਾ ਤੇ ਕਿੱਥੇ ਪੈਣਾ। ਤਾਂ ਉਸ ਚੀਜ਼ ਨੂੰ ਯੂਜ਼ ਕਰਕੇ ਮੈਂ ਕਹਿਣਾ ਤੁਸੀਂ ਆਲਰੇਡੀ ਪਹਿਲਾਂ ਹੀ ਵੀਹ ਵੀਹ ਤੀਹ ਤੀਹ ਕਿਊਸਕ ਪਾਣੀ ਕੀ ਆ, ਤੀਹ ਤੀਹ ਹਜ਼ਾਰ ਕਿਊਸਕ ਪਾਣੀ ਪਹਿਲਾਂ ਰਿਲੀਜ਼ ਕੀਤਾ ਹੁੰਦਾ ਤਾਂ ਟੱਪ ਜਾਂਦਾ ਪਾਣੀ। ਹੁਣ ਤੁਸੀਂ ਪਿੱਛੋਂ ਸੌ ਕਿਊਸਕ ਪਾਣੀ ਛੱਡਦੇ ਹੋ, ਮੂਹਰੇ ਰਸਤਾ ਲੰਘਣ ਨੂੰ ਬਾਈ ਜੀ ਵੀਹ ਕਿਊਸਕ ਦਾ ਵੀ ਹੈ ਨਹੀਂ, ਸਾਰੇ ਮਾ ਕੇ ਖਰਾਬ ਹੋਏ ਵੇ, ਕਿਤੇ ਮਾ ਕੇ ਪਾਸਿਆਂ ਦੇ ਬੰਨ ਹੈ ਨਹੀਂ। ਤਾਂ ਜਿਹੜਾ ਅੱਸੀ ਕਿਊਸਕ ਅੱਸੀ ਹਜ਼ਾਰ ਕਿਊਸਕ ਪਾਣੀ ਆ ਉਹਦਾ ਪਿੰਡਾਂ 'ਚ ਹੀ ਖਿਲਰੂਗਾ ਤੇ ਉਹ ਮਾਰ ਕਰੂਗਾ। ਤਾਂ ਇਹਦੇ ਵਾਸਤੇ ਪਹਿਲੀ ਗੱਲ ਤਾਂ ਸਰਕਾਰ ਨੂੰ ਐਡਵਾਂਸ ਦੇ ਵਿੱਚ ਮੈਂ ਕਹਿਣਾ ਵੀ ਡੈਮਾਂ ਦੇ ਵਿੱਚ ਪਹਿਲੀ ਉਨੀ ਕੁ ਜਗ੍ਹਾ ਬਣਾਉਣੀ ਚਾਹੀਦੀ ਆ ਤੇ ਟਾਈਮ ਟੂ ਟਾਈਮ ਕੀ ਆ ਥੋੜ੍ਹਾ ਥੋੜ੍ਹਾ ਪਾਣੀ ਰਿਲੀਜ਼ ਕਰਦੇ ਰਹਿੰਦੇ ਤਾਂ ਬਹੁਤਾ ਨੁਕਸਾਨ ਮੈਂ ਕਿ ਇਹ ਤੋਂ ਕੀ ਆ ਬਚਿਆ ਜਾ ਸਕਦਾ ਸੀ। ਫਿਰ ਤੁਸੀਂ ਮੈਨੇਜਮੈਂਟ ਬੋਰਡ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਬਣਾਇਆ ਕਾਹਦੇ ਵਾਸਤੇ ਆ ਯਾਰ? ਕੱਲੀਆਂ ਕੀ ਆ ਸਿਆਸਤ ਕਰਨ ਵਾਸਤੇ ਬਣਾਇਆ? ਉਹਦੇ ਤੇ ਜਿਹੜੀ ਸਿਆਸਤ ਕੀਤੀ ਜਾਂਦੀ ਆ। ਹੁਣ ਤੁਸੀਂ ਦੂਸਰਾ ਜੇ ਆਪਾਂ ਲਾ ਕੇ ਚੱਲੀਏ ਵੀ ਭਾਖੜਾ ਡੈਮ ਆ ਸੋਲਾਂ ਸੌ ਅੱਸੀ ਫੁੱਟ ਦੇ ਉੱਤੇ ਕੀ ਆ ਡੇਂਜਰ ਦਾ ਨਿਸ਼ਾਨ ਲੱਗਿਆ, ਵੈਸੇ ਕੱਲ੍ਹ ਸੋਲਾਂ ਸੌ ਇਕਹੱਤਰ ਤੇ ਸੀ, ਅੱਜ ਉਦੋਂ ਕੀ ਆ ਲੈਵਲ ਉਹਦਾ ਅਪ ਹੋ ਚੁੱਕਿਆ, ਉਹ ਵੀ ਖਤਰੇ ਦੇ ਲੈਵਲ ਤੇ ਪਹੁੰਚਾਇਆ ਗਿਆ। ਇਸੇ ਤਰ੍ਹਾਂ ਜਿਹੜਾ ਮੈਂ ਕਿ ਰਣਜੀਤ ਸਾਗਰ ਡੈਮ ਆ ਰਾਵੀ ਦਰਿਆ ਤੇ ਬਣਿਆ ਹੋਇਆ, ਉਹਦਾ ਲਗਭਗ ਸਤਾਰਾਂ ਸੌ ਇਕੱਤੀ ਫੁੱਟ ਦੇ ਉੱਤੇ ਨਿਸ਼ਾਨ ਲੱਗਿਆ, ਉਹਦਾ ਲਗਭਗ ਟੱਪ ਹੀ ਚੁੱਕਿਆ ਉਹਦਾ ਕ- ਕਾਫੀ ਟਾਈਮ, ਤਾਂ ਹੀ ਇਸੇ ਕਰਕੇ ਉੱਥੇ ਕੀ ਨੁਕਸਾਨ ਵੀ ਹੋ ਰਿਹਾ। ਤਾਂ ਜਿਹੜੇ ਨੁਕਸਾਨ ਹੋਏ ਆ ਇਹ ਡੈਮਾਂ ਦੀ ਮਿਸਮੈਨੇਜਮੈਂਟ ਕਰਕੇ ਹੋਇਆ। ਜਿਹੜੇ ਡੈ- ਡੈਮਾਂ ਦੇ ਉੱਤੇ ਮੈਂ ਕਿ ਉੱਥੇ ਬੋਰਡ ਬਣਾਏ ਹੋਏ ਆ, ਉਹਨਾਂ ਬੋਰਡਾਂ ਨੇ ਕੀ ਆ ਅਸਲ ਦੇ ਵਿੱਚ ਉਹ ਬੋਰਡਾਂ ਦੇ ਬਈ ਜੀ ਪੂਰੀ ਤਰ੍ਹਾਂ ਤਿਆਰ ਕੀ ਆ ਸੈਂਟਰ ਦਾ ਹੋਇਆ ਖੜਾ, ਤੇ ਸੈਂਟਰ ਨੇ ਤਾਂ ਪਹਿਲੀ ਕਿਸਾਨੀ ਡੋਬਣੀ ਆ, ਉਹ ਤਾਂ ਭਾਲਦੇ ਆ ਜਿਸ ਤਰੀਕੇ ਨਾਲ ਮੈਨੇਜਮੈਂਟ ਕੀਤੀ ਜਾ ਰਹੀ ਆ। ਮੈਂ ਕਹਿਣਾ ਕਿ ਅਨਪੜ੍ਹ ਬੰਦੇ ਨੂੰ ਵੀ ਤੁਸੀਂ ਪੁੱਛ ਲਓ ਨਾ ਜਿਹੜੇ ਏਰੀਏ 'ਚ ਹੜ੍ਹ ਮਾਰ ਕਰਦੇ ਆ ਯਾਰ, ਉਹੀ ਤੁਹਾਨੂੰ ਹੱਲ ਦੱਸ ਦੇਣਗੇ। ਜਿਹੜੇ ਬੰਦਾ ਦਿੱਕਤ 'ਚ ਨਾ ਉਹਨੂੰ ਸਾਰੇ ਹੱਲ ਤਰੀਕੇ ਪਤਾ। ਉਹ ਕਹਿੰਦੇ ਵੀ ਪਾਣੀ ਜੇ ਕਿਤੇ ਪਹਿਲਾਂ ਰਿਲੀਜ਼ ਕੀਤਾ ਹੁੰਦਾ ਇਹਨਾਂ ਨੇ ਤੇ ਥੋੜ੍ਹਾ ਥੋੜ੍ਹਾ ਕਰਕੇ ਛੱਡੀ ਜਾਂਦੇ ਤਾਂ ਅੱਜ ਨੂੰ ਬਾਈ ਜੀ ਮੈਂ ਕਹਿਣਾ ਸਾਡੇ ਕੀ ਆ ਸਾਰੇ ਮਸਲੇ ਜਿਹੜੇ ਸੀ ਆ ਉਹ ਕੀ ਆ ਹੱਲ ਹੋ ਜਾਂਦੇ।
ਬੀਬੀਐਮਬੀ ਤੇ ਜਦੋਂ ਮਸਲਾ, ਜਦੋਂ ਤੁਸੀਂ ਸਿਆਸਤ ਦੀ ਗੱਲ ਕਰੇ, ਸਿਆਸਤ ਕਰਨੀ ਸੀ ਤਾਂ ਉਦੋਂ ਤਾਂ ਮਤਲਬ ਸ਼ਾਇਦ ਹਰਜੋਤ ਬੈਂਸ, ਭਗਵੰਤ ਸਿੰਘ ਮਾਨ, ਪਤਾ ਨਹੀਂ ਕਿਹੜੇ ਕਿਹੜੇ ਮੰਤਰੀ ਸ਼ੰਤਰੀ ਨੇ ਜਾ ਕੇ ਉੱਥੇ ਬੈਠ ਗਏ ਸੀ ਕਿ ਆਓ ਜੀ ਅਸੀਂ ਕਰਦੇ ਹਾਂ, ਅਸੀਂ ਆਪਣੇ ਪਾਣੀ ਦੀ ਰਾਖੀ, ਪਾਣੀਆਂ ਦੇ ਰਾਖੇ, ਪਾਣੀਆਂ ਦੇ ਰਾਖੇ। ਤੇ ਫਿਰ ਹੁਣ ਉਹ ਪਾਣੀਆਂ ਦੇ ਰਾਖੇ ਉੱਥੇ ਜਾ ਕੇ ਕਿਉਂ ਨਹੀਂ ਵੇਖਦੇ? ਹੁਣ ਕਿਉਂ ਨਹੀਂ ਵੇਖਦੇ ਕਿ ਪਾਣੀ ਦਾ ਇੰਨਾ ਪੱਧਰ ਵਧਿਆ, ਪਾਣੀ ਕਿੱਥੇ ਆ? ਹੁਣ ਜਿਹੜਾ ਉਹੀ ਪਾਣੀ ਜਦੋਂ ਮਾਰ ਕਰ ਰਿਹਾ, ਫਿਰ ਹੁਣ ਹੁਣ ਉਹ ਕਿੱਥੇ ਨੇ?
ਮੈਂ ਬਈ ਇਹੀ ਗੱਲ ਕਰਦਾ ਭਗਵੰਤ ਮਾਨ ਸਿੰਘ ਉਹਦੇ ਮੈਂ ਕਿ ਭਗਵੰਤ ਮਾਨ ਜਾ ਕੇ ਉੱਥੇ ਬੈਠ ਕੇ ਗੱਲ ਕਰਦਾ ਸੀ, ਕਹਿੰਦਾ ਵੀ ਅਸੀਂ ਕੀ ਆ ਇੱਥੇ ਵੜਨ ਨਹੀਂ ਦਿੰਦੇ ਕਿਸੇ ਨੂੰ।
ਤਾਂ ਅੱਜ ਫਿਰ ਜਿਹੜੇ ਕੀ ਆ ਹੜ੍ਹਾਂ ਵਾਲੇ ਫਲੱਡ ਗੇਟ ਖੋਲ੍ਹਦੇ, ਮੈਂ ਕਹਿਣਾ ਕਿਰਾਂ ਜਾ ਕੇ ਤੁਸੀਂ ਇੱਕ ਘੰਟਾ ਬੈਠੋ ਤਾਂ ਸਹੀ, ਕਹਿ ਦਿਓ ਕਹਿ ਵੀ ਤੁਸੀਂ ਖੋਲ੍ਹ ਕੇ ਦਿਖਾਓ ਯਾਰ, ਡੁੱਬਦਾ ਡੁੱਬਦੇ ਸਾਡਾ ਪੰਜਾਬ ਸਾਰਾ ਰੁੜਦਾ ਰੁੜ ਜੇ, ਵੀ ਹੁਣ ਸਾਨੂੰ ਦੱਸੋ ਸਾਡਾ ਪੰਜਾਬ ਡੁੱਬੀ ਜਾਂਦਾ, ਨਾਲੇ ਤਾਂ ਤੁਹਾਡੇ ਸਾਰੇ ਮਸਲੇ ਹੱਲ ਹੋਣਗੇ। ਆਹ ਹਰਿਆਣਾ ਰਾਜਸਥਾਨ ਵਾਲਾ ਮਸਲਾ ਹੱਲ ਹੋ ਜਾਊਗਾ, ਕਿਉਂਕਿ ਸੈਂਟਰ ਯਾਰ ਫੇਰ ਤਾਂ ਮਾੜਾ ਮੋਟਾ ਤਾਂ ਸ਼ਰਮ ਮੰਨਣਗੇ ਸੈਂਟਰ ਵਾਲੇ ਵੀ। ਮੈਂ ਕਹਿਣਾ ਵੀ ਅੱਜ ਭਗਵੰਤ ਮਾਨ ਲੈ ਕੇ ਆਪਦਾ ਲਾਮ ਲਸ਼ਕਰ ਜਾ ਕੇ ਨਾ ਬੀਬੀਐਮਬੀ ਤੇ ਬਹਿ ਕੇ ਫਲੱਡ ਗੇਟ ਖੋਲ੍ਹਣ ਦੇ ਵਿੱਚ ਕੀ ਆ, ਮੈਂ ਕਹਿਣਾ ਫੜ ਲੈਣ ਬਾਂਹ ਜਾ ਕੇ ਉੱਥੇ ਉਹਨਾਂ ਦੀ, ਕਹਿ ਦੇਣ ਵੀ ਅਸੀਂ ਨਹੀਂ ਛੱਡਣ ਦਿੰਦੇ ਭਾਈ, ਪਹਿਲਾਂ ਸਾਡਾ ਹੱਲ ਕਰ ਦਿਓ, ਗਾਹਾਂ ਨੂੰ ਤਾਂ ਬਚ ਜੀਏ, ਗਾਹਾਂ ਨੂੰ ਤਾਂ ਸਾਨੂੰ ਕੀ ਆ, ਸਾਡੇ ਹਿੱਸੇ ਦਾ ਜ਼ਿਆਦਾ ਸੀ ਕੀ ਆ, ਮੈਂ ਕਹਿਣਾ ਪਾਣੀ ਦੀ ਮਾਰ ਕੰਨੀਓਂ ਮਰੀ ਜਾਂਦੇ ਆ ਜਾਂ ਸੋਕੇ ਕੰਨੀਓਂ ਮਰੀ ਜਾਂਦੇ ਆ। ਕਦੇ ਤਾਂ ਸਾਡੇ ਕੀ ਆ ਵੱਧ ਪਾਣੀ ਆ ਕਿ ਅੱਜ ਵੀ ਸਾਡੇ ਪਿੰਡ ਡੁੱਬਦੇ ਆ, ਤੇ ਪਾਣੀ ਦੀ ਕੀ ਆ ਘਾਟ ਕਰਕੇ ਵੀ ਸਾਡੀਆਂ ਫਸਲਾਂ ਮਰ ਜਾਂਦੀਆਂ ਨੇ। ਆ ਛੇ ਮਹੀਨਿਆਂ ਨੂੰ ਦੇਖ ਲਓ ਕਿ ਤਰਾਹ ਤਰਾਹ ਲੋਕ ਕਰੀ ਜਾਣਗੇ, ਉਦੋਂ ਹਰਿਆਣੇ ਵਾਲੇ ਚਾਂਬੜ ਕੇ ਜਾਂ ਰਾਜਸਥਾਨ ਵਾਲੇ ਪਾਣੀ ਵੀ ਮੰਗਣਗੇ ਵੀ ਹਾਂਜੀ ਸਾਡਾ ਹੱਕ ਬਣਦਾ, ਹੱਕ ਬਣਦਾ ਫਿਰ ਭਾਈ ਆ ਜਾਓ ਜਾਂ ਹੁਣ ਕੰਪਨਸੇਟ ਕਰੋ। ਮੈਂ ਕਹਿੰਦਾ ਵੀ ਪਾਣੀ ਦਾ ਜੇ ਸਾਨੂੰ ਮੁਆਵਜ਼ਾ ਹੀ ਮਿਲਦਾ ਹੋਵੇ ਨਾ, ਅਸੀਂ ਯਾਰ ਮਾਰ ਵੀ ਝੱਲ ਲਾਂਗੇ ਬਾਈ ਜੀ, ਇੰਨਾ ਕੁ ਮੁਆਵਜ਼ਾ ਬਣ ਜੂਗਾ। ਮੈਂ ਕਹਿੰਦਾ ਲੋਕਾਂ ਨੂੰ ਸੱਤਰ ਹਜ਼ਾਰ ਛੱਡੋ, ਮੈਂ ਕਹਿੰਦਾ ਦੋ ਦੋ ਲੱਖ ਰੁਪਈਆ ਏਕੜ ਦਾ ਵੀ ਮੁਆਵਜ਼ਾ ਦਿੱਤਾ ਜਾ ਸਕਦਾ, ਜਿੰਨਾ ਪਾਣੀ ਦੀ ਰਾਇਲਟੀ ਬਣਦੀ ਆ। ਠੀਕ ਹੈ ਨਾ, ਜਿੰਨਾ ਪਾਣੀ ਸਾਨੂੰ ਪਾਣੀ ਦਾ ਮੁੱਲ ਹੀ ਦੇ ਦੇਣ ਯਾਰ, ਅਸੀਂ ਘੱਟੋ ਘੱਟ ਕੀ ਆ ਮਾਰਦੇ ਆਪਦੇ ਕਵਰ ਤਾਂ ਕਰ ਲਈਏ। ਠੀਕ ਹੈ ਨਾ, ਜਿੰਨਾ ਸਾਡਾ ਪੈਸਾ ਮੈਂ ਕਿ ਇਹਨਾਂ ਸਿਰ ਬਣਦਾ ਗਾ, ਠੀਕ ਹੈ ਨਾ, ਹਰਿਆਣੇ ਸਿਰ, ਰਾਜਸਥਾਨ ਸਿਰ, ਦਿੱਲੀ ਕੰਨੀ ਵੀ ਸਾਡਾ ਜਿਹੜਾ ਮੈਂ ਕਿ ਪੈਸੇ ਦਾ ਮੈਂ ਰਾਇਲਟੀ ਬਣਦੀ ਆ, ਉਨੀ ਰਾਇਲਟੀ ਨਾਲ ਤਾਂ ਮੈਂ ਕਹਿਣਾ ਪੂਰੇ ਪੰਜਾਬ ਦੀਆਂ ਫਸਲਾਂ ਦਾ ਮੁਆਵਜ਼ਾ ਦਿੱਤਾ ਜਾ ਸਕਦਾ। ਤਾਂ ਇਸ ਕਰਕੇ ਮੈਂ ਕਹਿਣਾ ਵੀ ਅੱਜ ਲੋੜ ਸੀਗੀ ਭਗਵੰਤ ਮਾਨ, ਮੈਂ ਕਹਿਣਾ ਵੀ ਜਾ ਕੇ ਉੱਥੇ ਲੰਗਰ ਵਰਤਾਉਣ ਦੀ ਥਾਂ ਤੇ ਆਪਦੇ ਲੋਕਾਂ ਦੀ ਬਾਂਹ ਫੜ ਕੇ ਜਾ ਕੇ ਮੈਂ ਕਹਿਣਾ ਬੀਬੀਐਮਬੀ ਦੇ ਉੱਥੇ ਜਾ ਕੇ ਖੜ੍ਹ ਜਾਣ, ਨਾਲੇ ਕੀ ਆ ਉੱਥੇ ਸਾਰਾ ਪੰਜਾਬ ਇਕੱਠਾ ਹੋ ਜੇ ਅੱਜ, ਤੇ ਮਾਰ ਕੇ ਲਲਕਾਰ ਅੱਜ ਸੱਦਣ ਹਰਿਆਣੇ ਨੂੰ, ਸੱਦਣ ਅੱਜ ਰਾਜਸਥਾਨ ਨੂੰ ਤੇ ਸੱਦਣ ਸੈਂਟਰ ਨੂੰ, ਤੇ ਕਰੋ ਭਾਈ ਸਾਡਾ ਹਿਸਾਬ ਅੱਜ ਸਾਡੇ ਪੁੱਤ ਮੱਕੇ ਕੇ ਮਰਦੇ ਆ। ਰੌਲਾ ਇਹ ਆ ਵੀ ਜਿਹੜਾ ਕੰਮ ਕਰਨਾ ਬਣਦਾ ਉਹ ਕੰਮ ਕਰਦੇ ਨਹੀਂ, ਕਿਉਂਕਿ ਬਾਈ ਜੀ ਇਹਨਾਂ ਨੂੰ ਸ਼ਰਮ ਹੈ ਨਹੀਂ, ਸ਼ਰਮ ਲਾਹੀ ਵੀ ਆ, ਪਾਣੀ ਪਾਣੀ ਲੋਕ ਹੁੰਦੇ ਆ, ਪਾਣੀ ਪਾਣੀ ਸਰਕਾਰਾਂ ਜਿੱਦੇ ਹੋਣ ਲੱਗੀਆਂ ਮਸਲੇ ਉੱਦੇ ਹੱਲ ਹੋਣਗੇ।
ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ ਬਾਈ।
ਬਹੁਤ ਬਹੁਤ ਧੰਨਵਾਦ ਬਾਈ।
ਮੇਰੇ ਨਾਲ ਲੋਕ ਅਧਿਕਾਰ ਲਹਿਰ ਤੋਂ ਬਾਈ ਰੁਪਿੰਦਰ ਹੋਰੀ ਸੀ, ਸਮਝਾਇਆ ਕਿ ਕਿਸ ਤਰ੍ਹਾਂ ਦੇ ਨਾਲ ਇਹਨੂੰ ਕੁਦਰਤੀ ਕਰੋਪੀ ਜਾਂ ਕੁਦਰਤੀ ਆਫਤ ਨਹੀਂ ਕਿਹਾ ਜਾ ਸਕਦਾ। ਜੇਕਰ ਬਣਦੀ ਜ਼ਿੰਮੇਵਾਰੀ ਸਰਕਾਰਾਂ ਨੇ, ਸਰਕਾਰੀ ਅਧਿਕਾਰੀਆਂ ਨੇ, ਅਫੀਸਰਾਂ ਨੇ ਪਹਿਲਾਂ ਤੋਂ ਨਿਭਾਈ ਹੁੰਦੀ ਤਾਂ ਸ਼ਾਇਦ ਅੱਜ ਪੰਜਾਬ ਇਹਨਾਂ ਆਫਤਾਂ ਤੋਂ ਬਚ ਸਕਦਾ, ਪੰਜਾਬ ਇਸ ਤਬਾਹੀ ਤੋਂ ਅੱਜ ਬਚ ਸਕਦਾ। ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਤੋਂ ਇਜਾਜ਼ਤ, ਧੰਨਵਾਦ ਜੀ।